ਦੋਸਤੋ ਨਮਸਕਾਰ, ਅੱਜ ਆਪਾਂ ਪਹੁੰਚੇ ਹਾਂ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ। ਅੱਜ ਇੱਕ ਰੋਜ਼ਾ ਜ਼ਹਿਰ ਮੁਕਤ ਖੇਤੀ ਦੀ ਟ੍ਰੇਨਿੰਗ ਚੱਲ ਰਹੀ ਹੈ ਉਰੇ। ਸੋ ਆਪਣੇ ਚੈਨਲ ਤੇ ਆਪਾਂ ਪੂਰੀ ਕਵਰੇਜ ਪਾਵਾਂਗੇ, ਸੋ ਜੁੜੇ ਰਹੋ ਆਪਣੇ ਚੈਨਲ Voice of Banarasi ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਜਿੰਨੇ ਮੇਰੇ ਕਿਸਾਨ ਵੀਰ ਆਏ, ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਖੇਤੀ ਕੁਦਰਤੀ ਕਰਨ ਲੱਗੇ, ਸਾਡਾ ਗਰੁੱਪ ਹੋਰ ਵੱਡਾ ਹੋਣ ਲੱਗ ਗਿਆ। ਤੇ ਦੂਸਰੀ ਗੱਲ ਹੈ, ਜਿਹੜੀ ਵੀ ਜੀ ਇਹ ਖੇਤੀ ਹੈ, ਇਹ ਕੋਈ ਲਾਈਫ ਸਟਾਈਲ ਹੈ, ਇਹਨੂੰ ਕਮਰਸ਼ੀਅਲੀ ਨਾ ਲੈ ਕੇ ਜਾਓ। ਪਹਿਲੀ ਤਾਂ ਗੱਲ, ਕੋਈ ਬੰਦਾ ਕਰ ਰਿਹਾ, ਚਾਹੇ ਦੋ ਮਰਲੇ ਤੋਂ ਕਰ ਲਓ, ਤਿੰਨ ਮਰਲੇ ਤੋਂ ਕਰ ਲਓ, ਇਹ ਤੋਂ ਵੱਧ ਕਰੇਗਾ। ਮੈਂ ਤੁਹਾਨੂੰ ਤਜਰਬੇ ਦੱਸਦਾ, ਜਿਵੇਂ ਵੀਰ ਜੀ ਦੱਸ ਕੇ ਗਏ ਨੇ, ਵੱਡੇ ਲੈਵਲ ਤੇ ਜਾਓਗੇ, ਮਤਲਬ ਨੈਗੇਟਿਵ ਹੋ ਜਾਓਗੇ, ਕਹਿੰਦਾ ਮਤਲਬ ਛੱਡ ਕੇ ਭੱਜੋਗੇ। ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ ਤੁਸੀਂ ਉਹਨੂੰ ਉਨਾ ਹੀ ਕਰਿਓ ਪਹਿਲਾਂ ਆਪਣੇ ਘਰ ਵਾਸਤੇ, ਠੀਕ ਹੈ ਜੀ। ਸਭ ਤੋਂ ਸੌਖੀ ਤਕਨੀਕ ਹੁਣ ਖੇਤੀ ਦੀ ਕੀ ਹੈ? ਬੈੱਡ ਬਣਾ ਕੇ ਖੇਤੀ ਕਰੋਗੇ, ਸਭ ਤੋਂ ਜ਼ਿਆਦਾ ਸੌਖੀ ਤਕਨੀਕ ਹੈ ਇਹ। ਅਗਲੀ ਗੱਲ, ਜਿਹੜੇ ਤੁਸੀਂ ਕਹਿੰਦੇ ਹੋ ਵੀ ਘਾਹ ਫੂਸ ਜ਼ਿਆਦਾ ਹੁੰਦਾ, ਕੱਖ ਹੁੰਦੇ ਆ, ਉਹ ਹੋਣਗੇ। ਕੀੜੇ ਮਕੌੜੇ ਜਿਹੜੇ ਕਹਿੰਦੇ ਤੁਸੀਂ ਉਹ ਆਉਣਗੇ। ਜਿੰਨਾ ਉਹਨਾਂ ਨੂੰ ਦੇਖੀ ਜਾਓਗੇ ਉਨਾ ਥੋੜਾ ਬੀਪੀ ਘਟੀ ਜਾਏਗਾ ਤੁਹਾਡਾ। ਉਹ ਐਨਕਾਂ ਲਾਉਣੀਆਂ ਬੰਦ ਕਰ ਦਿਓ, ਖੇਤ 'ਚ ਦੇਖਣਾ ਬੰਦ ਕਰ ਦਿਓ, ਕਿਉਂਕਿ ਦੇਖੋ ਕੁਦਰਤ ਹੈ ਜਿਹੜੀ, ਕੁਦਰਤ ਦੇ ਵਿੱਚ ਨਾ ਕੀੜੇ ਸਾਡੇ ਨਾਲੋਂ ਵੱਧ ਸਿਆਣੇ ਨੇ। ਉਹ ਵੀ ਕੀੜੇ ਵੀ ਉਹੀ ਚੀਜ਼ ਖਾਂਦੇ ਨੇ ਜਿਹੜੀ ਕੁਦਰਤੀ ਹੋਊਗੀ। ਸਮਝੋ ਗੱਲ ਨੂੰ, ਮੇਰੇ ਖੇਤ ਦੇ ਵਿੱਚ ਬਗਲੇ ਸਭ ਤੋਂ ਵੱਧ ਆਉਂਦੇ ਨੇ, ਕੀੜ ਬਹੁਤ ਆਉਂਦੇ ਨੇ। ਅਸੀਂ ਦੇਖਣਾ ਬੰਦ ਕਰਤਾ। ਅਸੀਂ ਪਿਛਲੀ ਵਾਰੀ ਗਰਮੀ ਬਹੁਤ ਜ਼ਿਆਦਾ ਸੀ, ਬਹੁਤ ਕੀੜੇ ਮਕੌੜੇ ਆਏ ਤੇ ਅਸੀਂ ਬਥੇਰਾ ਜ਼ੋਰ ਲਾਇਆ, ਜਿੰਨੇ ਵੀ ਅਸਤਰ ਉਸਤਰ ਕਰਕੇ ਸਾਰੇ ਅਸਤਰ ਫੇਲ ਹੋ ਗਏ। ਫਿਰ ਬੇਨਤੀ ਕਰਤੀ ਬਾਬੇ ਨਾਨਕ ਨੂੰ, ਮੈਂ ਬਾਬਾ ਨਾਨਕ ਮੇਰੇ ਹਿੱਸੇ ਦੇ ਛੱਡ ਜਾਣ, ਬਾਕੀ ਸਾਰੇ ਖਾ ਜਾਣ। ਉਹੀ ਗੱਲ, ਬਹੁਤ ਬਿਮਾਰੀ ਆਈ, ਲਾਸਟ ਦੇ ਵਿੱਚ ਜਾ ਕੇ ਮੌਸਮ ਠੀਕ ਹੋ ਗਿਆ। ਬੂਟਿਆਂ ਨੇ ਇੰਨਾ ਜ਼ੋਰ ਮਾਰਿਆ ਵੀ ਸਬਜ਼ੀ ਇਹਨਾਂ ਨੂੰ ਵੱਧ ਦੇ ਗਏ ਸੀ ਉਹ ਖਾਣ ਜੋਗੀ, ਖਾਣ ਤੋਂ ਜ਼ਿਆਦਾ ਮਿਲ ਜਾਂਦੇ ਸਾਨੂੰ। ਮਤਲਬ ਤੁਸੀਂ ਜ਼ਿਆਦਾ ਧਿਆਨ ਇਸ ਪਾਸੇ ਨਾ ਦਿਓ ਵੀ ਕੀੜੇ ਮਾਰਨੇ ਆ, ਕੀ ਕਰਨਾ ਹੈ। ਜੇ ਖੇਤੀ ਕਰਨੀ ਹੈ ਸਿਰਫ ਇਹ ਪਹਿਲਾਂ ਸਭ ਤੋਂ ਪਹਿਲਾਂ ਆਪਣੀ ਲਾਈਫ ਸਟਾਈਲ ਹੈ ਇਹ। ਕਾਰਨ ਤੁਸੀਂ ਡਾਕਟਰਾਂ ਕੋਲੋਂ ਬਚ ਜਾਓਗੇ। ਮੈਨੂੰ ਬਾਰਾਂ ਪੰਦਰਾਂ ਸਾਲ ਹੋ ਗਏ, ਮੈਂ ਕਦੇ ਗੋਲੀ ਨਹੀਂ ਖਾਂਦਾ ਜੀ, ਖਾਂਦੇ ਨਹੀਂ, ਨਾ ਬਿਮਾਰ ਹੁੰਦੇ ਆ। ਜੇ ਕੁਦਰਤੀ ਖੇਤੀ ਕਰਨੀ ਹੈ ਗਰੁੱਪ ਦੇ ਵਿੱਚੋਂ, ਜਿਵੇਂ ਹੁਣ ਦੇਖੋ ਸਾਰੇ ਬੰਦੇ ਨਾ, ਜੇ ਤੁਸੀਂ ਇੱਕੋ ਟ੍ਰੇਨਿੰਗ ਲੈਣ ਲੱਗ ਜਾਓਗੇ ਤਾਂ ਤੁਸੀਂ ਸਾਰੇ ਬੰਦੇ ਨਾ ਦਿਮਾਗ ਹੱਲ ਜੂ। ਕੁਦਰਤੀ ਖੇਤੀ ਇਹੋ ਜਿਹੀ ਹੈ, ਇੰਨੀਆਂ ਤਕ ਮੰਨ ਲਓ ਇੰਨੀਆਂ ਤਕਨੀਕਾਂ ਆ ਗਈਆਂ, ਬੰਦਾ ਪਜ਼ਲ ਹੋ ਜਾਂਦਾ ਹੈ, ਬੰਦਾ ਛੱਡ ਕੇ ਛੱਡ ਯਾਰ ਕੀ ਕਰਨਾ ਖੇਤੀ। ਹੁਣ ਜਿਹੜਾ ਬੰਦਾ ਗੰਡੋਆ ਦੀ ਖੇਤੀ ਕਰ ਰਿਹਾ ਉਹਨੂੰ ਹੀ ਸਪੋਰਟ ਕਰ ਦਿਓ ਤੁਸੀਂ, ਉਹਨੂੰ ਆਪਦੇ ਆਰਡਰ ਲਿਖਾਉਂਦੇ ਹੋ, ਉਹਨਾਂ ਤੋਂ ਉਹ ਤੋਂ ਲੈਂਦੇ ਹੋ ਜਿਹੜੇ ਬੰਦੇ ਪਹਿਲੇ ਆਲਰੇਡੀ ਕਰ ਰਹੇ ਨੇ। ਆਪਣੇ ਗਰੁੱਪ ਦੇ ਵਿੱਚ ਮੰਨ ਲਓ ਪੰਜ ਸੱਤ ਬੰਦੇ ਕਰ ਰਹੇ ਹੋਣਗੇ, ਉਹਨਾਂ ਤੋਂ ਹੀ ਲੈ ਲਓ ਜਿਹੇ ਹੈ ਕੁਛ ਕਿਸੇ ਕੋਲੇ। ਸਾਰੇ ਬੰਦੇ ਆਪ ਨਾ ਕਰਨ ਲੱਗੋ, ਉਲਝ ਜਾਓਗੇ ਸਾਰੇ ਬੰਦੇ। ਇੰਨੇ ਕੰਮ ਇੰਨੇ ਕੰਮ ਹੁੰਦੇ ਨੇ ਜੀ। ਸੁਣ ਸਹੀ, ਖੇਤੀ ਦੇ ਵਿੱਚ ਕੀ ਹੈ, ਚੌਵੀ ਘੰਟੇ ਕੰਮ ਕਰਨਾ ਪੈਂਦਾ ਕੁਦਰਤੀ ਖੇਤੀ ਦੇ ਵਿੱਚ। ਅੱਜ ਕੱਲ੍ਹ ਜ਼ਿਮੀਂਦਾਰਾਂ ਵਾਲਾ ਹਾਲ ਨਹੀਂ ਹੈਗਾ ਵੀ ਇੱਕ ਵਾਰੀ ਕੰਬਾਈਨ ਨਾਲ ਵਢਾ ਕੇ, ਇੱਕ ਵਾਰੀ ਬੀਜ ਇੱਕ ਵਾਰੀ ਸਪਰੇਅ ਕਰੇ, ਇਹ ਤਾਂ ਫਿਰ ਖੇਤੀ ਹੁੰਦੀ ਨਹੀਂ। ਕੁਦਰਤੀ ਖੇਤੀ ਦੇ ਵਿੱਚ ਤੁਹਾਨੂੰ ਬੱਚੇ, ਜਿਵੇਂ ਆਪਣਾ ਬੱਚੇ ਜੰਮ ਕੇ ਪਾਲਦੇ ਨਾ, ਐਦਾਂ ਸਾਂਭਣੀ ਪਊ ਤੁਹਾਨੂੰ ਕੁਦਰਤੀ ਖੇਤੀ। ਇਸ ਲਈ ਉਨੀ ਕੀ ਕਰਿਓ ਜਿੰਨੀ ਕੁ ਤੁਹਾਨੂੰ ਜ਼ਰੂਰਤ ਆ, ਜ਼ਿਆਦਾ ਨਾ ਜਾਇਓ। ਦੂਜੀ ਗੱਲ, ਗੰਡੋਆ ਖਾਦ ਪਾ ਲਓ, ਇਹ ਖਾਦ ਪਾ ਲਓ। ਇੱਕ ਸਭ ਤੋਂ ਵੱਧ ਨੁਕਸਾਨ ਕਰਦੀ ਹੈ ਰੂੜੀ ਦੀ ਖਾਦ, ਜਿਹੜੀ ਟੋਏ ਦੇ ਵਿੱਚ ਮਤਲਬ ਇੱਕ ਤਾਂ ਹੁੰਦੀ ਆਪਣੇ ਬਾਹਰ ਪਈ ਹੁੰਦੀ ਹਵਾ, ਜ਼ਮੀਨ ਤੋਂ ਉੱਪਰ ਹੁੰਦੀ ਹੈ। ਇੱਕ ਜਿਹੜੀ ਟੋਏ ਦੇ ਵਿੱਚ ਨਹੀਂ ਪਈ ਹੁੰਦੀ ਆਪਣੇ, ਜਿਹੜੀ ਮੋਸਟਲੀ ਪੁਰਾਣੇ ਸਮੇਂ ਦੇ ਵਿੱਚ ਆਪਾਂ ਟੋਇਆਂ 'ਚ ਹੀ ਪਾਉਂਦੇ ਸੀ ਰੂੜੀ, ਉਹ ਸਭ ਤੋਂ ਵੱਧ ਨੁਕਸਾਨ ਕਰਦੀ ਹੈ ਜ਼ਿਮੀਂਦਾਰ ਦਾ, ਉਹ ਕਦੇ ਵੀ ਨਾ ਪਾਇਓ। ਜੇ ਹੈਗਾ ਟੋਆ, ਇਸ ਵਾਰੀ ਬੰਦ ਕਰ ਦਿਓ ਟੋਆ। ਉਹ ਜਿਹੜੀ ਤੁਸੀਂ ਆਪਾਂ ਰੂੜੀ ਦੀ ਖਾਦ ਤਿਆਰ ਕਰਨੀ ਹੈ, ਉਹਦੀ ਇੱਕ ਫੁੱਟ ਦਾ ਢੇਰ ਰੱਖ ਲਓ, ਲੰਬਾ ਚੌੜਾ ਜਿੰਨਾ ਮਰਜ਼ੀ ਹੋਵੇ। ਉਹਦੇ ਉੱਪਰ ਜੇ ਲੱਸੀ ਹੈਗੀ ਹੈ, ਗੁੜ ਦੇ ਵਿੱਚ ਪਾ ਕੇ, ਮਤਲਬ ਦਸ ਪੰਦਰਾਂ ਲੀਟਰ ਲੱਸੀ ਲੈ ਲਓ, ਦੋ ਸੌ ਲੀਟਰ ਡਰਮ ਦੇ ਵਿੱਚ ਦੋ ਪੰਜ ਚਾਰ ਲੀਟਰ ਕਿਲੋ ਗੁੜ ਪਾ ਕੇ ਉਹਨੂੰ ਉਹਦੇ ਉੱਪਰ ਨਾਲ ਭਿਉਂ ਕੇ ਢੱਕ ਦਿਓ ਬਸ ਉਹਨੂੰ। ਤਿੰਨ ਚਾਰ ਮਹੀਨੇ ਬਾਅਦ ਇੱਕ ਵਾੜ ਮਾਰ ਦਿਓ, ਉਹ ਸਿੰਪਲ ਖਾਦ ਪਾ ਲਓਗੇ, ਵਧੀਆ ਰਹੋਗੇ। ਨਹੀਂ ਟੋਏ ਵਾਲੀ ਖਾਦ ਕਦੇ ਨਾ ਪਾਇਓ, ਉਹ 'ਚ ਇੰਨੀਆਂ ਜ਼ਿਆਦਾ ਫੰਗਸਾਂ ਹੁੰਦੀਆਂ ਨੇਗੀਆਂ, ਤੁਸੀਂ ਸੋਚ ਵੀ ਨਹੀਂ ਸਕਦੇ। ਸਭ ਤੋਂ ਵੱਧ ਖਤਰਨਾਕ ਚੀਜ਼, ਮੈਂ ਨੁਕਸਾਨ ਕੀਤਾ ਹੋਇਆ ਆਪਣਾ। ਮੈਨੂੰ ਮੈਂ ਜਦੋਂ ਸ਼ੁਰੂ ਕੀਤੀ ਸੀ, ਮੈਨੂੰ ਕਹਿੰਦਾ ਨਾ ਤੁਸੀਂ ਕਿੱਲੇ ਦੀਆਂ ਪੰਜ ਟਰਾਲੀਆਂ ਪਾ ਦਿਓ ਇੱਕ ਕਿੱਲੇ 'ਚ। ਮੈਂ ਦਸ ਪਾਤੀਆਂ ਜੀ ਗਊਸ਼ਾਲਾ ਤੋਂ ਲੈ ਕੇ। ਮੈਂ ਬਾਗ ਲਾਇਆ ਸੀਗਾ ਜੀ, ਤਕਰੀਬਨ ਮੇਰੇ ਅੱਧੇ ਪਲਾਂਟ ਮਰ ਗਏ। ਬਹੁਤ ਮਹਿੰਗੇ ਪਲਾਂਟ ਲੈ ਕੇ ਲਾਏ ਸੀਗੇ। ਉਹ ਬਾਅਦ ਵਿੱਚ ਜਦੋਂ ਬੰਦਾ ਆ ਕੇ, ਜਿਹੜੇ ਬੰਦੇ ਨੇ ਦੱਸਿਆ, ਕਹਿੰਦਾ ਤੁਸੀਂ ਖਾਦ ਕਿਹੜੀ ਪਾਈ ਸੀ? ਮੈਂ ਕਿਹਾ ਜੀ ਰੂੜੀ ਦੀ। ਕਾਰਨ ਕੀ ਹੈ? ਉਹ ਫੰਗਸਾਂ ਲੱਗ ਗਈ, ਜੜ੍ਹਾਂ ਗਲ ਗਈਆਂ ਸਾਰੇ ਪਲਾਂਟਸ ਦੀਆਂ। ਮਤਲਬ ਤੁਸੀਂ ਖੇਤੀ ਕਰਨੀ ਹੈ ਕੁਦਰਤੀ, ਹਜੇ ਕੁਛ ਵੀ ਨਾ ਕਰੋ ਤੁਸੀਂ, ਸਿੰਪਲ ਜਿਵੇਂ ਸਿੰਪਲ ਫਾਰਮੂਲਾ ਜਿਹੜਾ ਉਹਨੂੰ ਕਿਹਾ ਸੀ ਸਜੀਵ ਜਲ, ਜਾਂ ਇੱਕ ਅੱਜ ਜ਼ਮੀਨ ਜਿਹੜੀ ਸਿੰਪਲ ਖੇਤੀ ਕਰਨ ਵਾਸਤੇ ਨਾ ਗਊ ਕਿਰਪਾ ਅੰਮ੍ਰਿਤ YouTube ਤੋਂ ਸਰਚ ਕਰ ਲਿਓ। ਉਦੋਂ ਉਦੋਂ ਸੌਖੀ ਖੇਤੀ ਕੁਦਰਤੀ ਕੋਈ ਦੱਸ ਨਹੀਂ ਸਕਦਾ ਟੈਕਨੀਕ। ਸਭ ਤੋਂ ਸੌਖੀ ਟੈਕਨੀਕ ਹੈ ਤੁਹਾਡੇ ਵਾਸਤੇ ਜਿਹੜੇ ਨਵੇਂ ਬੰਦੇ ਕੰਮ ਕਰਨ ਵਾਲੇ। ਗਊ ਕਿਰਪਾ ਅੰਮ੍ਰਿਤ, ਕ੍ਰਿਸ਼ਨ ਗੋਪਾਲ ਸੁਤੇਰੀਆ ਗੁਜਰਾਤ ਤੋਂ ਨੇ, ਹੀਰੇ ਦਾ ਵਪਾਰੀ ਸੀ ਬਹੁਤ ਵੱਡਾ। ਉਹ ਅੱਜ ਕੁਦਰਤੀ ਖੇਤੀ ਬਾਰੇ ਦੱਸ ਰਿਹਾ ਕਿ ਉਹਨੇ ਗਊਸ਼ਾਲਾ ਖੋਲ੍ਹੀ ਬਹੁਤ ਵੱਡੀ। ਸਭ ਤੋਂ ਸੌਖਾ ਫਾਰਮੂਲਾ ਜੀ ਉਹਦਾ, ਨੋਟ ਕਰ ਲਓ, ਗਊ ਕਿਰਪਾ ਅੰਮ੍ਰਿਤ।
ਗਊ ਕਿਰਪਾ ਅੰਮ੍ਰਿਤ ਅੰਮ੍ਰਿਤ।
ਬਾਹਲੇ ਚੱਕਰਾਂ 'ਚ ਨਾ ਪਾਓ, ਉਲਝ ਜਾਓਗੇ। ਕ੍ਰਿਸ਼ਨ ਗੋਪਾਲ ਸੁਤੇਰੀਆ ਉਹਦਾ ਨਾਂ ਹੈ ਬੰਦੇ ਦਾ, ਤੁਹਾਨੂੰ ਬਿਲਕੁਲ ਸਹੀ ਰਾਹ ਤੇ ਪਾਊਗਾ। ਮਲਚਿੰਗ ਬਿਨਾਂ ਕੋਈ ਖੇਤੀ ਹੁੰਦੀ ਨਹੀਂ ਕੁਦਰਤੀ। ਜਿੰਨੀ ਛੇਤੀ ਮਲਚਿੰਗ ਤੇ ਆ ਜਾਓਗੇ, ਸੌਖੇ ਰਹੋਗੇ, ਗੋਡੇ ਗੋਡੇ ਕਰਦੇ ਮਰ ਜਾਓਗੇ।
ਆਸਟ੍ਰੇਲੀਆ ਆਸਟ੍ਰੇਲੀਆ
ਮੈਂ ਚਾਰ ਤਰ੍ਹਾਂ ਦੇ ਟਰੈਕਟਰ ਲਿਆ ਬਾਈ ਵਾਹੁਣ ਵਾਸਤੇ।
ਅੰਮ੍ਰਿਤ ਨਹੀਂ, ਆਹ ਕ੍ਰਿਸ਼ਨ ਗੋਪਾਲ।
ਇਹ ਤਾਂ ਜਿਵੇਂ ਕਹਿੰਦੇ ਨੇ ਵਿਆਜ ਵਾਧਾ ਹੁੰਦਾ, ਘਾਹ ਤਾਂ ਐਦਾਂ ਆਊਗਾ। ਤੁਸੀਂ ਇੱਕ ਵਾਹ ਕੇ ਜਾਓਗੇ, ਵਾਹੁੰਦੇ ਵਾਹੁੰਦੇ ਪਿਛਲੇ ਪਾਸੇ ਫਿਰ ਆ ਜਾਊਗਾ। ਇਹ ਇਹ ਮਲਚਿੰਗ ਦੇ ਬਿਨਾਂ ਜਾਂਦਾ ਨਹੀਂ। ਕੁਦਰਤੀ ਮਲਚਿੰਗ ਘਾਹ ਫੂਸ ਦੀ ਕਰ ਲਓ, ਪਰਾਲੀ ਦੀ ਕਰ ਲਓ, ਅਸਲ ਜਿੰਨੀ ਕਰ ਲਓਗੇ ਉਨੇ ਸੌਖੇ ਰਹੋਗੇ ਔਰ ਉਹਦੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਨੇ। ਅਸੀਂ ਆਲੂ ਲਾਏ ਸੀ ਮਲਚਿੰਗ ਤੇ, ਤਾਂ ਮਤਲਬ ਕਮਾਲ ਹੋ ਗਿਆ, ਮੈਂ ਹੈਰਾਨ ਹੀ ਮੰਨ ਗਿਆ। ਮੇਰੇ ਕੋਲ ਹੁਣ ਕਣਕ ਬੀਜੀ, ਮੈਂ ਤਿੰਨ ਸਾਲ ਤੋਂ ਕਣਕ ਆਪਣੀ ਬੀਜਦਾ, ਛੋਲੇ ਆਪਣੇ ਘਰ ਦੀ ਜਿਹੜੀ ਜ਼ਰੂਰੀ ਵਸਤੂਆਂ ਸਾਰੀਆਂ ਆਪਣੀਆਂ ਮੇਰੇ ਕੋਲ, ਅਸੀਂ ਬਾਜ਼ਾਰ ਤੋਂ ਲੈਂਦੇ ਨਹੀਂ ਜੀ ਕੋਈ ਵੀ ਚੀਜ਼। ਮੰਨ ਲਓ ਬੈੱਡ, ਉਦੋਂ ਅਗਲੀ ਮਲਚਿੰਗ ਜਿਹੜੀ ਜ਼ਰੂਰੀ ਹੈ, ਔਰ ਕੋਸ਼ਿਸ਼ ਕਰੋ ਦੇਸੀ ਬੀਜ ਲੈ ਕੇ ਲਾਓ। ਦੇਸੀ ਬੀਜਾਂ ਦੀ ਸਹਿਣ ਸ਼ਕਤੀ ਬਹੁਤ ਜ਼ਿਆਦਾ, ਔਰ ਉਹਨਾਂ ਨੂੰ ਜੇ ਆਪਾਂ ਕਹੀਏ ਨਾ ਰੋਂਦੇ ਪਿੱਟਦੇ ਵਿਚਾਰੇ ਆਪਣੇ ਖਾਣ ਜੋਗੇ ਹੋ ਹੀ ਜਾਂਦੇ ਆ। ਮੈਂ ਤਿੰਨ ਸਾਲ ਦੇ ਵਿੱਚ ਹਾਈਬ੍ਰਿਡ ਸੀਡ ਵੀ ਬੀਜ ਕੇ ਦੇਖ ਲਏ, ਸਾਰੇ ਬੀਜ ਕੇ ਦੇਖ ਲਏ, ਕੋਈ ਖਾਸ ਪ੍ਰਾਪਤੀ ਨਹੀਂ ਹੈਗੀ ਜਿੰਨਾ ਚਿਰ ਦੇਸੀ ਸੀਡ ਨਹੀਂ ਤੁਸੀਂ ਲਾਉਂਦੇ।
ਠੀਕ ਹੈ ਜੀ। ਅਗਲੀ ਗੱਲ, ਜਿਵੇਂ ਕਹਿ ਰਹੇ ਸੀ ਜਿਹੜਾ ਠੂਠੀ ਰੋਗ ਚਰਚਾ ਹੋ ਰਹੀ ਸੀ, ਉਹ ਠੂਠੀ ਰੋਗ ਤਾਂ ਆਉਂਦਾ ਜਦੋਂ ਜ਼ਿਆਦਾ ਪਾਣੀ ਲਾਉਂਦੇ ਜੀ ਆਪਾਂ ਕਿਸੇ ਫਸਲ ਨੂੰ, ਉੱਥੇ ਹੁਮਸ ਪੈਦਾ ਹੁੰਦੀ ਹੈ, ਉਦੋਂ ਉਹ ਬੈਕਟੀਰੀਆ ਵਾਇਰਸ ਜ਼ਿਆਦਾ ਆਉਂਦੇ ਆ। ਪਾਣੀ ਘੱਟ ਤੋਂ ਘੱਟ ਲਾਓ। ਔਰ ਗੁੜ ਵੀ ਉਹਦਾ ਕੰਮ ਕਰਦਾ, ਪੁਰਾਣਾ ਗੁੜ ਨਹੀਂ ਹੁੰਦਾ ਜੀ ਆਪਣਾ, ਪੁਰਾਣਾ ਗੁੜ ਚੱਲਿਆ ਹੋਇਆ ਗੁੜ ਹੁੰਦਾ ਜਿਹੜਾ, ਜੇ ਤੁਸੀਂ ਉਹ ਵੀ ਮੰਨ ਲਓ ਢੋਲੀ ਦੇ ਵਿੱਚ ਪੰਜਾਹ ਸੌ ਗ੍ਰਾਮ ਪਾ ਕੇ ਘੋਲ ਕੇ ਸਪਰੇਅ ਕਰ ਦੋਗੇ ਪਹਿਲਾਂ, ਬਿਮਾਰੀ ਆਉਣ ਤੋਂ ਪਹਿਲਾਂ, ਉਹ ਵੀ ਕੰਮ ਕਰਦਾ ਸੌਖਾ। ਸਭ ਤੋਂ ਸੌਖਾ ਸੀਗਾ ਜਿਹੜਾ ਉਹ ਟਰੈਪ ਦੱਸਿਆ ਉਹਨੇ ਕੀੜੇ ਵਾਲਾ, ਉਹ ਬਹੁਤ ਸਭ ਤੋਂ ਜ਼ਿਆਦਾ ਇਫੈਕਟਿਵ ਸੀਗਾ ਜੀ। ਉਹ ਇੱਕ ਹਰਾ ਮੱਛਰ ਤੇ ਚਿੱਟਾ ਮੱਛਰ ਆਉਂਦਾ ਹੁੰਦਾ, ਤੁਸੀਂ ਉਹਦੇ ਕੈਮੀਕਲ ਵੀ ਮਾਰ ਦਿਓ, ਉਹ ਤਦ ਵੀ ਨਹੀਂ ਮਰਦਾ, ਉਹ ਟਰੈਪ ਹੀ ਮਾਰਦਾ ਉਹਨੂੰ, ਜਿਹੜਾ ਉਹ ਬੀਜ ਦੱਸ ਕੇ ਗਏ ਨੇ। ਬਹੁਤ ਵਧੀਆ ਟੈਕਨੀਕ ਹੈ ਜੀ ਉਹ। ਉਹ ਵੱਧ ਤੋਂ ਵੱਧ ਲਾ ਲਓ ਤੁਸੀਂ ਉਹ। ਜਦੋਂ ਕਦੇ ਵੀ ਨਾ ਬਿਮਾਰੀ ਆਉਣੀ, ਬਿਮਾਰੀ ਮੋਸਟਲੀ ਬਰਸਾਤਾਂ 'ਚ ਜ਼ਿਆਦਾ ਆਉਂਦੀ ਹੁੰਦੀ ਹੈ, ਜਦੋਂ ਹੁਮਸ ਜ਼ਿਆਦਾ ਹੋਵੇ ਉਦੋਂ ਆਉਣੀ ਆਉਣੀ ਹੈ। ਜੇ ਆ ਗਈ ਤਾਂ ਕੁਦਰਤੀ ਖੇਤੀ 'ਤੇ ਘਬਰਾਇਓ ਨਾ, ਸਭ ਤੋਂ ਬੜੀ ਸੌਖੀ ਚੀਜ਼ ਹੈ ਬਸ, ਕੋਈ ਗੱਲ ਨਹੀਂ, ਜਿਹੜਾ ਕੁਛ ਆ ਗਿਆ ਆ ਗਿਆ। ਇੱਕ ਤੁਸੀਂ ਵੀਡੀਓ ਵੀ ਦੇਖ ਲਓ ਬੰਦੇ ਦੀ, ਰਵਦੀਪ ਹੈ ਜੀ ਬਰਨਾਲੇ ਤੋਂ, ਮੁੰਡਾ ਖੇਤੀ ਕਰਦਾ, ਦਸ ਪੰਦਰਾਂ ਸਾਲ ਹੋ ਗਏ। ਉਹਦੀ ਵੀਡੀਓ ਸੁਣ ਲਿਓ, ਤੁਹਾਨੂੰ ਮੰਨ ਲਾ ਉਹ ਤਾਂ ਹੁਣ ਸਪਰੇਅ ਕਰਨ ਵੀ ਉਹਦਾ ਹੁਣ ਖੇਤ ਦੇ ਵਿੱਚ ਖੁਰਪਾ ਮਾਰਨ ਨੂੰ ਵੀ ਹਟ ਗਿਆ, ਉਹ ਖੇਤ ਖੁਰਪਾ ਮਾਰਨ ਨੂੰ ਵੀ ਹਟ ਗਿਆ। ਆਰਗੈਨਿਕ ਖੇਤੀ ਤੇ ਕੁਦਰਤੀ ਖੇਤੀ 'ਚ ਬਹੁਤ ਫਰਕ ਹੈ ਜੀ, ਪਹਿਲਾਂ ਸਮਝ ਲਓ ਤੁਸੀਂ। ਇੱਕ ਲੋਕ ਕਹਿੰਦੇ, ਕੋਈ ਕਹਿੰਦਾ ਆਰਗੈਨਿਕ ਖੇਤੀ, ਕੋਈ ਕਹਿੰਦਾ ਕੁਦਰਤੀ ਖੇਤੀ। ਆਰਗੈਨਿਕ ਖੇਤੀ ਤੁਸੀਂ ਜਿੰਨਾ ਚਿਰ ਕੁਛ ਪਾਈ ਜਾਓਗੇ ਉਹਨਾਂ ਚਿਰ ਉਹ ਆਰਗੈਨਿਕ ਆ, ਸਿਰਫ ਤੁਸੀਂ ਪੈਸਟੀਸਾਈਡ ਨਹੀਂ ਪਾਉਂਦੇ। ਕੁਦਰਤੀ ਖੇਤੀ ਕੀ ਹੈ? ਤੁਸੀਂ ਸਿਰਫ ਇਕੱਲੀ ਫਸਲ ਬੀਜਣੀ ਆ, ਜਦੋਂ ਤੁਸੀਂ ਪਾਉਣੋਂ ਹਟ ਗਏ ਉੱਥੇ ਸਰਕਲ ਬਣ ਗਿਆ ਆਪਣੇ ਆਪ ਬੈਕਟੀਰੀਆ ਦਾ, ਆਪਣੇ ਆਪ ਉੱਥੇ ਤਿਆਰ ਹੋਣ ਲੱਗ ਗਿਆ ਉਹ, ਉਹ ਕੁਦਰਤੀ ਖੇਤੀ ਹੁੰਦੀ ਹੈ। ਪਹਿਲਾਂ ਆਪਣੇ ਮਨ ਚੋਂ ਵਹਿਮ ਕੱਢੋ, ਆਰਗੈਨਿਕ ਤੇ ਕੁਦਰਤੀ ਦਾ ਫਰਕ ਹੈ। ਹੋਰ ਕੋਈ ਸਵਾਲ ਹੈਗਾ ਤਾਂ ਤੁਹਾਨੂੰ ਕੋਈ ਦਿੱਕਤ ਲੱਗਦੀ ਹੈ, ਕੋਈ ਕਰਦਾ ਤਾਂ ਸਵਾਲ ਕਰ ਸਕਦੇ ਹੋ। ਮੇਰਾ ਨੰਬਰ ਨੋਟ ਕਰ ਲਿਓ ਜੀ, WhatsApp ਕਰ ਦਿਓ ਜਿਹੜੀ ਪ੍ਰੋਬਲਮ ਹੋਈ। ਫੋਨ ਮੈਂ ਘੱਟ ਚੱਕਦਾ ਕਈ ਵਾਰ, ਖੇਤ 'ਚ ਲੱਗਿਆ ਹੁੰਦਾ ਜੀ। ਅਠਾਨਵੇਂ ਸੱਤ ਸੌ ਅਠਾਸੀ ਸਤਾਰਾਂ ਦੋ ਸੌ ਇੱਕੀ, ਸੰਜੀਵ ਸ਼ਰਮਾ, ਸੁਲਰ ਘਰਾਟ ਤੋਂ ਜੀ।
ਸਤਾਰਾਂ ਸਤਾਰਾਂ ਦੋ ਸੌ ਸਤਾਰਾਂ ਸੌ ਇੱਕੀ।
ਸਤਾਰਾਂ ਦੋ ਸੌ ਇੱਕੀ ਜੀ,
ਨੌ ਕੀ ਪੈ ਗਿਆ ਜੀ ਵੀਰ ਜੀ? ਨੌ ਕੀ ਪੈ ਗਿਆ ਜੀ ਆਪਣਾ?
nine eight seven double eight one seven double two one, Sanjeev Sharma, Sular Gharat ਤੋਂ।
ਸੰਜੀਵ ਸ਼ਰਮਾ ਹੈ।
ਹੂੰ।
ਸਭ ਤੋਂ ਪਹਿਲਾ ਕੰਮ ਬੈੱਡ ਬਣਾ ਲਓ ਜਾ ਕੇ ਜੀ। ਤਕਰੀਬਨ ਸਟੈਂਡਰਡ ਬੈੱਡ ਜਿਹੜੇ ਕਹਿੰਦੇ ਆ ਨਾ, ਸਟੈਂਡਰਡ ਬੈੱਡ ਬੱਤੀ ਇੰਚ ਦਾ ਹੁੰਦਾ, ਜਿਹਨੂੰ ਸਟੈਂਡਰਡ ਬੈੱਡ ਕਹਿੰਦੇ ਆ, ਬੱਤੀ ਇੰਚ ਟੌਪ ਹੁੰਦੀ ਹੈ, ਥੱਲੋਂ ਚਾਰ ਫੁੱਟ ਹੁੰਦਾ। ਥੱਲੋਂ ਜਿੱਥੋਂ ਜ਼ਮੀਨ ਤੋਂ ਸ਼ੁਰੂ ਹੁੰਦਾ ਉੱਥੋਂ ਚਾਰ ਫੁੱਟ ਦਾ ਹੁੰਦਾ ਜੀ, ਟੌਪ ਉਹਦੀ ਬੱਤੀ ਇੰਚ ਦੀ ਹੁੰਦੀ ਹੈ, ਸਟੈਂਡਰਡ ਬੈੱਡ ਕਹਿੰਦੇ ਆ ਉਹਨੂੰ। ਬੈੱਡਾਂ 'ਤੇ ਹੀ ਖੇਤੀ ਕਰਿਓ।
ਜਦੋਂ ਤੁਸੀਂ ਕੋਈ ਵੀ ਖਾਦ ਦੇਣੀ ਹੈ, ਜ਼ਿਆਦਾ ਵਹਿਮ ਨਾ ਕਰਿਓ। ਬੈੱਡ ਦੀ ਜਿਹੜੀ ਕਿਨਾਰੀ ਹੁੰਦੀ ਹੈ, ਉਹ ਤੋਂ ਤਿੰਨ ਇੰਚ ਛੱਡ ਕੇ, ਚਾਰ ਇੰਚ ਛੱਡ ਕੇ ਕੋਈ ਬੀਜ ਲਾ ਦਿਓ ਜਿਹਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸ ਤੋਂ ਸੌਖਾ ਜਿਹਾ ਫਾਰਮੂਲਾ ਦੱਸਦਾ, ਜਿਹਨੂੰ ਪਾਣੀ ਦੀ ਬਹੁਤ ਘੱਟ ਲੋੜ ਹੁੰਦੀ ਹੈ, ਉਹਨੂੰ ਸੈਂਟਰ 'ਤੇ ਲਾ ਦਿਓ। ਤੁਸੀਂ ਇੱਕ ਬੈੱਡ ਦੇ ਉੱਪਰ ਤਿੰਨ ਤੋਂ ਚਾਰ ਫਸਲਾਂ ਬੀਜ ਸਕਦੇ ਹੋ। ਪਹਿਲਾਂ ਥੱਲੇ ਬੀਜ ਲਓ ਮਧਰੀਆਂ ਫਸਲਾਂ। ਹੁਣ ਗਰਮੀ ਦੇ ਵਿੱਚ ਤਕਰੀਬਨ ਜਿਹੜੀਆਂ ਫਸਲਾਂ ਹੋਣਗੀਆਂ ਨਾ, ਸਾਰੀਆਂ ਤਕਰੀਬਨ ਉੱਪਰਲੀਆਂ ਹੋਣਗੀਆਂ। ਸਰਦੀ 'ਚ ਤਕਰੀਬਨ ਕੰਦਮੂਲ ਹੁੰਦੇ ਆ, ਗਾਜਰਾਂ ਮੂਲੀ ਆਪਾਂ ਕਹਿੰਦੇ ਹੁੰਦੇ। ਮੈਂ ਤਿੰਨ ਤਿੰਨ ਫਸਲਾਂ ਲਾਈਆਂ ਨੇ, ਚਾਰ ਚਾਰ ਫਸਲਾਂ ਇੱਕ ਬੈੱਡ ਤੇ, ਮਤਲਬ ਖਾਣ ਜੋਗੀਆਂ ਹੋ ਜਾਂਦੀਆਂ ਨੇ ਇੱਕ ਬੈੱਡ ਤੇ। ਹੁਣ ਸੁਣ ਲਓ ਮੈਂ ਲਾਇਆ ਕੀ ਸੀ। ਮੈਂ ਨੀਚੇ ਆਲੂ ਲਾਏ ਸੀ ਮਲਚਿੰਗ ਵਾਲੇ ਜੀ, ਉਹ 'ਚ ਛੋਲੇ ਲਾਤੇ ਸੀ, ਨਾਲ ਧਨੀਆ ਲਾਤਾ ਸੀ, ਅਲਸੀ ਲਾਤੀ ਸੀ ਇੱਕ ਬੈੱਡ ਦੇ ਉੱਪਰ। ਤੇ ਸਭ ਤੋਂ ਵੱਡੀ ਬੇਵਕੂਫੀ ਮੈਂ ਕੀਤੀ ਸੀਗੀ, ਮੈਨੂੰ ਕਿਸੇ ਬੰਦੇ ਨੇ ਕਿਹਾ, ਕਹਿੰਦਾ ਛੋਲਿਆਂ ਦੇ ਵਿੱਚ ਪਿਆਜ਼ ਨਹੀਂ ਹੁੰਦੇ। ਛੋਲਿਆਂ ਨੂੰ ਕਹਿੰਦੇ ਪਾਣੀ ਦੀ ਲੋੜ ਨਹੀਂ ਹੁੰਦੀ, ਪਿਆਜ਼ ਨੂੰ ਪਾਣੀ ਦੀ ਲੋੜ ਹੁੰਦੀ ਹੈ। ਸਹੀ ਗੱਲ ਹੈ ਨਾ ਜੀ? ਉੱਪਰ ਗੱਲ ਹੈ, ਮੈਂ ਕਿਹਾ ਕੁਦਰਤ ਨੇ ਦੇਣਾ ਉਹ ਆਪੇ ਹੋ ਜੂ। ਮੈਂ ਲਾ ਤਾ ਜੀ, ਦੇਖੀ ਸਾਡੇ ਕੋਲ ਬਹੁਤ ਪਨੀਰੀ ਮੇਰੀ ਆਪਦੀ ਬੀਜੀ ਹੋਈ ਸੀ। ਅਸੀਂ ਛੋਲਿਆਂ 'ਚ ਗੰਢੇ ਲਾਤੇ, ਅਸੀਂ ਪਾਣੀ ਲਾਇਆ ਨਹੀਂ ਜੀ। ਚਲੋ ਅਪ੍ਰੈਲ 'ਚ ਜਾ ਕੇ ਅਸੀਂ ਨੇ ਛੋਲੇ ਵੱਢ ਲਏ। ਸਾਡੇ ਵੱਢਣ ਤੋਂ ਬਾਅਦ ਪੰਦਰਾਂ ਪੰਜ ਸੱਤ ਦਿਨਾਂ ਬਾਅਦ ਬਾਰਿਸ਼ ਇੰਨੀ ਪਈ ਸੀ ਪਿਛਲੇ ਵਾਰੀ, ਯਾਦ ਹੋ ਤੁਹਾਡੇ, ਅਪ੍ਰੈਲ 'ਚ ਫਸਲ ਜਦੋਂ ਭਿੱਜੀ, ਕਣਕ ਪੱਕਣ ਵਾਲੀ ਸੀ, ਮੰਨ ਲਓ ਵੱਟਾਂ ਦੇ ਉੱਪਰ ਦੀ ਪਾਣੀ, ਉਹ ਇੱਕ ਪਾਣੀ ਨੇ ਸਾਡੇ ਮੰਨ ਲਓ ਅੱਠ ਕੁਇੰਟਲ ਪਿਆਜ਼ ਹੋ ਗਏ ਸੀਗੇ। ਅਸੀਂ ਸਾਰਾ ਸੀਜ਼ਨ ਪਿਆਜ਼ ਖਾਧੇ। ਜੇ ਤੁਸੀਂ ਕੁਦਰਤ ਨਾਲ ਚੱਲੋਗੇ ਤਾਂ ਤੁਹਾਡਾ ਕੁਦਰਤ ਵੀ ਸਾਥ ਦਿੰਦੀ ਹੈ। ਮੈਨੂੰ ਬਹੁਤ ਦੇਖਿਆ। ਹੁਣ ਮੇਰੇ ਕੋਲੇ ਨਾ, ਮੈਂ ਸੋਚਦਾ ਹੁੰਦਾ ਸੀ ਮੇਰੇ ਖੇਤ ਚਿੜੀਆਂ ਆਉਣਗੀਆਂ, ਕਦੋਂ ਆਉਣਗੀਆਂ, ਕਾਹਲੀ ਹੋ ਜਾਂਦੀ ਨਾ ਬੰਦਿਆਂ ਨੂੰ। ਚਿੜੀਆਂ ਮੇਰੇ ਖੇਤ ਜਿਹੜੇ ਆਪਾਂ ਆਪਾਂ ਕਹਿੰਦੇ ਗੋਲੇ ਚਿੜੇ ਚਿੜੀ ਕਹਿੰਦੇ ਆਪਾਂ ਪਹਿਲਾਂ, ਉਹ ਵੀ ਆ ਗਈਆਂ। ਇੱਕ ਦਿਨ ਕੀ ਹੋਇਆ, ਮੈਂ ਕਿਹਾ ਕਾਂ ਨਹੀਂ ਦਿਖੇ ਕਦੇ। ਉਹ ਦੋ ਤਿੰਨ ਦਿਨਾਂ ਬਾਅਦ ਕੱਲ੍ਹ ਪਰਸੋਂ ਸਵੇਰੇ ਸਵੇਰੇ ਕਾਂ ਬੋਲ ਰਿਹਾ ਸੀਗਾ ਸਫੈਦਿਆਂ ਦੇ ਉੱਤੇ ਬੈਠਾ, ਤੇ ਅੱਠ ਦਸ ਤਰ੍ਹਾਂ ਚਿੜੀਆਂ ਆ ਗਈਆਂ, ਮੈਨੂੰ ਪਤਾ ਨਹੀਂ ਕਿੱਥੇ ਕਿੱਥੇ ਰਹਿੰਦੀਆਂ ਉਹ, ਕੁਛ ਤਾਂ ਬਾਗ 'ਚ ਰਹਿੰਦੀਆਂ, ਕੋਈ ਕਿਤੇ ਰਹਿੰਦੀਆਂ। ਤੇ ਸੱਪ ਵੀ ਆ ਗਏ, ਨਿਉਲੇ ਵੀ ਆ ਗਏ ਜਿਹੜੇ ਮੈਂ ਦੇਖਦਾ ਹੁੰਦਾ, ਤੇ ਅੱਗਰੀ ਉਹਨੂੰ ਆਪਾਂ ਕਹਿੰਦਾ ਕੋੜ ਕਿਰਲੇ ਬਹੁਤ ਆ ਗਏ। ਜਦੋਂ ਕੋਈ ਬਿਮਾਰੀ ਪੈਂਦੀ ਹੈ, ਦੋ ਤਿੰਨ ਦਿਨਾਂ ਬਾਅਦ ਉਹਨੂੰ ਖਾਣ ਵਾਲੇ ਚਿੜੀਆਂ ਤੇ ਬੰਗਲੇ ਬਹੁਤ ਆ ਗਏ। ਉਹ ਕੀ ਕਰਦੇ ਆ, ਮੇਰੇ ਖੇਤ 'ਚ ਹੀ ਆਉਂਦੇ ਨੇ, ਮਤਲਬ ਜੇ ਚੱਲਦੇ, ਮੇਰੇ ਕੋਲ ਵੀਡੀਓ ਦਿਖਾਉਂਦਾ ਤੁਹਾਨੂੰ ਮੈਂ, ਉਹ ਚੱਲਦੇ ਚੱਲਦੇ ਜੇ ਕਿਤੇ ਕੈਮੀਕਲ ਖੇਤ ਨਾਲ ਹੈ ਸਾਡੇ, ਉਧਰੋਂ ਮੁੜ ਕੇ ਫਿਰ ਵਾਪਸ ਮੇਰੇ ਖੇਤ 'ਚ ਆ ਜਾਂਦੇ ਆ। ਸਭ ਤੋਂ ਵੱਧ ਮਤਲਬ ਜਿਹੜੀ ਤੁਹਾਡੀ ਕੁਦਰਤੀ ਫਸਲ ਹੋਊ ਨਾ, ਉਹ ਜਾਨਵਰ ਦੱਸੂਗਾ ਵੀ ਇਹ ਫਸਲ ਕਿਹੜੀ ਹੈ। ਹੁਣ ਮੇਰੇ ਗਾਵਾਂ ਨੇ ਜੀ, ਕਈ ਵਾਰ ਸਾਡੇ ਕੋਲ ਚਾਰਾ ਮੁੱਕ ਜਾਂਦਾ, ਮੇਰਾ ਚਾਰਾ ਵੀ ਆਰਗੈਨਿਕ ਗਾਵਾਂ ਵਾਸਤੇ ਰੱਖਿਆ ਹੋਇਆ। ਤਾਂ ਉਹ ਜੇ ਕਿਸੇ ਨੂੰ ਬਾਹਰੋਂ ਲਿਆ ਕੇ ਪਾਉਣੇ ਆ ਤਾਂ ਇੱਕ ਦਿਨ ਖਾਂਦੀਆਂ, ਦੂਜੇ ਨੂੰ ਖਾਂਦੀਆਂ ਨਹੀਂ, ਜ਼ੋਰ ਲਾ ਲਈਏ, ਇੰਨਾ ਫਰਕ ਹੈ। ਕਈ ਲੋਕ ਕਹਿੰਦੇ ਨੇ ਵੀ ਕੁਦਰਤੀ ਚੀਜ਼ ਦਾ ਕੀ ਫਰਕ ਹੁੰਦਾ, ਕੈਮੀਕਲ ਦਾ ਕੀ ਫਰਕ ਹੈ। ਸਵਾਦ ਦਾ ਨਜਾਇਜ਼ ਫਰਕ ਹੁੰਦਾ, ਟੇਸਟ ਦਾ ਬਹੁਤ ਜ਼ਿਆਦਾ। ਸੋਹਣੀਆਂ ਘੱਟ ਹੋਣਗੀਆਂ ਦੇਸੀ ਫਸਲਾਂ ਸਬਜ਼ੀਆਂ, ਸੋਹਣੀਆਂ ਨਹੀਂ ਬਾਹਲੀਆਂ ਹੁੰਦੀਆਂ, ਪਿੰਡ ਵਾਲੇ ਲੋਕ ਦੇਸੀ ਦੇ ਆਪਣੇ ਵਰਗੇ ਹੁੰਦੇ ਨਾ, ਸੋਹਣੀਆਂ ਘੱਟ ਹੋਣਗੀਆਂ, ਪਰ ਉਹ ਮਤਲਬ ਖਾਣ ਸਵਾਦ ਬਹੁਤ ਜ਼ਿਆਦਾ ਹੁੰਦਾ, ਖਰਾਬ ਵੀ ਘੱਟ ਹੁੰਦੀਆਂ। ਜਿਹੜੇ ਮੇਰੇ ਆਲੂ ਸੀਗੇ, ਮੋਸਟਲੀ ਅਸੀਂ ਪੱਟੇ ਸੀਗੇ, ਆਹ ਮਹੀਨੇ ਆ ਕੇ ਪੱਟੇ ਸੀ ਆਲੂ ਜੀ। ਉਹ ਆਲੂ ਅਸੀਂ ਨੇ ਬਰਸਾਤ ਤੱਕ ਖਾਧੇ। ਲੋਕਾਂ ਦੇ ਆਲੂ ਪੜਾਕੇ ਮਾਰ ਦਿੰਦੇ ਆ, ਮਤਲਬ ਇੱਕ ਦੋ ਆਲੂ ਨੂੰ ਪੜਾਕੇ ਮਾਰੇ ਹੋਣੇ, ਇੱਕ ਵੀ ਆਲੂ ਖਰਾਬ ਨਹੀਂ ਹੋਇਆ ਸਾਡਾ। ਤੇ ਹੁਣ ਜੇ ਕੋਈ ਸਵਾਲ ਜਵਾਬ ਹੈਗਾ ਤੁਸੀਂ ਆਪਣਾ ਕਰ ਸਕਦੇ ਹੋ ਜੀ, ਕੋਈ ਕੋਈ ਨੌਲੇਜ ਲੈਣੀ ਹੋਵੇ।
ਹਾਂਜੀ ਬਾਬਾ ਜੀ, ਇਹਨਾਂ ਨੂੰ ਕੰਨ 'ਚ ਬੋਲੋ, ਤੁਹਾਨੂੰ ਉੱਚਾ ਬੋਲਣਗੇ ਪਤਾ ਨਹੀਂ। ਸੂਲਰ ਜਦੋਂ ਤੁਸੀਂ ਇੱਧਰੋਂ ਜਾਓਗੇ ਨਾ ਜੀ, ਤਾਂ ਜਿਹਨੂੰ ਮਰਜ਼ੀ ਪੁੱਛ ਲਓ, ਪੰਡਤਾਂ ਦੇ ਭੱਠੇ ਤੇ ਜਾਣਾ ਪਰਲੇ ਬੰਨੇ
ਮੋੜ ਤੋਂ ਜਾਵਾਂਗੇ।
ਮੋੜ ਤੋਂ ਜਾਵਾਂਗੇ, ਉਸੇ ਉਸੇ ਸਾਈਡ ਹੀ।
ਅੱਛਾ ਜੀ, ਮੈਂ ਬਾਹਰ ਦਾ ਸਾਈਡ
ਹਾਂਜੀ ਹਾਂ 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 ਤੁਸੀਂ ਮਤਲਬ ਨਾਗਰੇ ਤੇ ਹੋਵੋਗੇ। ਹਾਂਜੀ ਵੀਰ ਜੀ, ਕੋਈ ਸਵਾਲ ਹੈ ਤਾਂ ਤੁਸੀਂ ਪੁੱਛ ਸਕਦੇ ਹੋ ਜੀ।
ਹਾਂਜੀ, ਇੱਕ ਚੀਜ਼ ਹੋਰ ਕਲੀਅਰ ਕਰ ਦਿਓ ਸਰ ਮੈਨੂੰ।
ਹਾਂਜੀ
ਇੱਕ ਇਹ ਸਵਾਲ ਆਲ ਇੰਡੀਆ ਰੇਡੀਓ ਤੇ ਰੇਜ਼ ਹੋਇਆ ਸੀ, ਮਤਲਬ ਤੇ ਗੱਲ ਚੱਲ ਰਹੀ ਸੀ ਆਰਗੈਨਿਕ ਫਾਰਮਿੰਗ ਦੀ। ਕਹਿੰਦੇ ਜਦੋਂ ਇੱਥੇ ਜ਼ੀਰੋ ਬਜਟ ਦਾ ਵੀ ਨਾਮ ਦੇਤਾ ਇਹਨੂੰ, ਨੈਸਰਗਿਕ ਖੇਤੀ ਦੇਤਾ, ਸਾਰੇ ਨਾਮ ਬਿਨਾਂ ਖਰਚੇ ਵਾਲੇ, ਪਰ ਇਹਦੇ ਰੇਟ ਹਾਈ। ਕਹਿੰਦੇ ਇਹਦੇ ਰੇਟ ਜਦ ਕਿ ਦੂਜਿਆਂ ਨਾਲੋਂ ਜਦੋਂ ਇਨਪੁਟ ਇਹਦਾ ਘਟ ਗਿਆ, ਰੇਟ ਘਟਣੇ ਚਾਹੀਦੇ ਆ।
ਬਿਲਕੁਲ, ਸਭ ਦਾ ਸਵਾਲ ਹੋ ਸਕਦਾ ਇਹ, ਕਿਉਂਕਿ ਮੈਂ ਖੁਦ ਕੀਤਾ ਹੋਇਆ, ਮੈਂ ਕਣਕ ਆਪਣੀ ਆਪ ਵੱਢੀ ਹੈ, ਡਰਮੀ ਨਾਲ ਆਪ ਕੱਢੀ ਹੈ, ਮੈਂ ਸਾਰੇ ਖਰਚੇ ਜੋੜਦਾ। ਨਹੀਂ ਸਸਤੀ ਨਹੀਂ ਜੀ ਪੈਂਦੀ। ਜੇ ਤੁਸੀਂ ਜ਼ੀਰੋ ਬਜਟ ਕਹਿੰਦੇ ਆ ਠੀਕ ਹੈ, ਪਿੰਡਾਂ ਦੇ ਵਿੱਚ ਨਾ ਜਿਵੇਂ ਜਿਹੜੇ ਬੰਦੇ ਬੋਲਦੇ ਆ ਮੋਸਟਲੀ ਯੂਪੀ ਬਿਹਾਰ ਸਾਈਡ ਦੇ ਬੋਲਦੇ ਆ ਉਹ, ਉੱਥੇ ਰੇਟ ਬਹੁਤ ਘੱਟ ਆ ਚੀਜ਼ਾਂ ਦੇ। ਜਿਵੇਂ ਉੱਧਰ ਆਪਣੇ ਕਹਿੰਦੇ ਦੁੱਧ ਦੀ ਉੱਥੇ ਕੋਈ ਵੈਲਿਊ ਜ਼ਿਆਦਾ ਨਹੀਂ ਹੈਗੀ, ਜਿਹੜੇ ਉਤਪਾਦ ਆਪਾਂ ਵਰਤਦੇ ਆ ਉਹਦੇ 'ਚ ਜੀ। ਹੁਣ ਜੇ ਦੇਖੋ ਮੈਂ ਕੀ ਕਰਿਆ ਸੀਗਾ, ਮੈਂ ਜਿੱਦੇ ਤਿਆਰੀ ਕੀਤੀ ਸਭ ਤੋਂ ਪਹਿਲਾਂ ਤੁਹਾਨੂੰ ਸਮੁੱਚੀ ਦੱਸਦਾ ਮੈਂ ਹੁਣ, ਜਿਵੇਂ ਕਹਿੰਦੇ ਗਾਂ ਰੱਖਣੀ ਪਊਗੀ, ਮੈਂ ਉਹ ਮੇਰੇ ਦੋਸਤ ਕੋਲ ਗਿਆ ਰਵਦੀਪ, ਤੁਸੀਂ ਉਹਦੀ ਵੀਡੀਓ ਵੀ ਦੇਖ ਲਿਓ ਇੱਕ ਅੱਧੀ, ਬਹੁਤ ਵੀਡੀਓ ਨੇ। ਰਵਦੀਪ ਨਾਂ ਹੈ ਮੁੰਡੇ ਦਾ, ਉਹ ਕੁਦਰਤੀ ਖੇਤੀ ਕਰਦਾ, ਉਹਦਾ ਹੈਗਾ ਜੀ, ਮੈਂ ਬੱਸ ਸਟੇਸ਼ਨ ਭੁੱਲ ਗਿਆ ਦਾ, ਵੈਸੇ ਰਵਦੀਪ ਦੇ ਨਾਂ ਤੇ ਆਂਦੇ, ਰਵੀ ਰਵੀ ਕਹਿੰਦੇ ਮੁੰਡੇ ਨੂੰ। ਤੇ ਉਹਦੇ ਕੋਲ ਚਲਾ ਗਿਆ, ਮੈਂ ਕਿਹਾ ਯਾਰ ਮੈਂ ਵੀ ਗਾਵਾਂ ਲੈਣੀਆਂ ਨੇ। ਕਹਿੰਦੇ ਤੁਸੀਂ ਕੀ ਸੋਚਿਆ? ਮੈਂ ਸਾਹੀਵਾਲ, ਹਰੇਕ ਸਾਹੀਵਾਲ ਕਹਿੰਦਾ, ਸਾਹੀਵਾਲ ਲੈ ਲਓ, ਆਹ ਲੈ ਲਓ ਜਾਂ ਰਾਠੀ ਲੈ ਲਓ, ਕਦੇ ਵੀ ਨਾ ਲਿਓ ਗਾਂ ਜੇ ਮੇਰੀ ਮੰਨੋਗੇ। ਲੈਣੀ ਤੁਹਾਡੀ ਮਰਜ਼ੀ, ਦੇਖੋ ਮੈਂ ਤੁਹਾਨੂੰ ਸਲਾਹ ਦੇ ਸਕਦਾ, ਕਰਨੀ ਤੁਸੀਂ ਆਪਣੀ ਮਰਜ਼ੀ ਆਪਣੀ ਮਰਜ਼ੀ ਕਰ ਲਿਓ, ਪਰ ਮੇਰੀ ਸਲਾਹ ਇਹ ਹੈ ਵੀ ਜੇ ਤੁਸੀਂ ਗਾਂ ਨਾਲ ਹੀ ਖੇਤੀ ਕਰਨੀ ਹੈ ਤਾਂ ਗਊਸ਼ਾਲਾ 'ਚ ਜਾ ਕੇ ਕੋਈ ਲੈ ਲਓ ਪੰਜ ਚਾਰ ਕਿਲੋ ਦੋ ਕਿਲੋ ਗਾਂ, ਦੇਸੀ ਚਿੱਟੀ ਗਾਂ ਲੈ ਲਓ, ਥੋੜ੍ਹੇ ਨੇੜੇ ਦੇ ਹਰ ਜਗ੍ਹਾ ਗਊਸ਼ਾਲਾ ਹੈਗੀ ਹੈ, ਉੱਥੋਂ ਪੰਜ ਸੱਤ ਹਜ਼ਾਰ ਦੀ ਦੇ ਦੇ, ਨਾਲੇ ਪੁੰਨ ਨਾਲੇ ਫਲੀਆਂ, ਦੋ ਕੰਮ ਹੋ ਜਾਣਗੇ। ਦੇਸੀ ਗਾਂ ਜੇ ਤੁਸੀਂ ਲੈਣੀ ਹੋਏ ਅੱਸੀ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਨਾ ਲੈ ਕੇ, ਉਹ ਗਾਂ ਇੱਕ ਇਹੋ ਜਿਹਾ ਪਸ਼ੂ ਹੈ ਜੀ, ਪਸ਼ੂ ਨਾ ਕਹੋ ਉਹਨੂੰ, ਚਲੋ ਲੋਕ ਕਹਿੰਦੇ ਮਾਤਾ ਕਹਿੰਦੇ ਆ, ਮੈਂ ਮੰਨਦਾ ਪਰਸਨਲੀ, ਉਹ ਜਿੱਥੇ ਜਾ ਕੇ ਜਾਊ, ਜਦੋਂ ਜਿੱਥੋਂ ਛੱਡ ਕੇ ਆਉਂਦੀ ਆ ਉਹ, ਉਹਦਾ ਅੱਗੇ ਜਾ ਕੇ ਜੀ ਨਹੀਂ ਲੱਗਦਾ ਔਰ ਕੱਲੀ ਨਹੀਂ ਰਹਿੰਦੀ, ਉਹ ਜੀ ਨਹੀਂ ਲਾਉਂਦੀ ਉਹ। ਮੇਰਾ ਪਰਸਨਲ ਮੇਰੇ ਲਈ ਆ ਜਾਊਗਾ, ਦਿਖਾ ਦੂੰਗਾ ਤੁਹਾਨੂੰ, ਤੁਹਾਨੂੰ ਵੀਡੀਓ ਦਿਖਾ ਦਿੰਦਾ, ਬੰਦਿਆਂ ਨੂੰ ਵੱਧ ਸਿਆਣੇ ਜਾਣਦਾ ਹੁੰਦਾ। ਜੇ ਲੈਣੀ ਆ ਦੋ ਲਿਓ, ਔਰ ਜੇ ਲਾਉਂਗੇ ਤਾਂ ਗਊਸ਼ਾਲਾ ਤੋਂ ਹੋਰ ਲਿਆਓ ਕੋਈ, ਜੇ ਗਊ ਪਿਸ਼ਾਬ ਆਪਣੇ ਲੈਣੀ ਹੈ, ਮੰਨ ਲਓ ਗਊ ਬਰਤਨ ਦੇ ਗੋਹੇ ਦੇ ਪਿਸ਼ਾਬ ਵਾਸਤੇ ਲੈਣੀ ਹੈ, ਉਹਦਾ ਡਿਫਰੈਂਸ ਸੁਣ ਲਓ ਹੁਣ ਕੀ ਆ। ਲੋਕ ਕਹਿੰਦੇ ਮੱਝ ਦਾ ਗੋਹਾ ਵਰਤ ਸਕਦੇ ਹੋ। ਹੁਣ ਇੱਕ ਤੁਹਾਨੂੰ ਸਿੰਪਲ ਫਾਰਮੂਲਾ ਦੱਸਦਾ ਵੀ ਫਰਕ ਕੀ ਹੈ। ਜਿਹੜੀ ਗਾਂ ਦੇ ਗੋਬਰ ਤੇ ਪਿਸ਼ਾਬ ਦੇ ਵਿੱਚ ਬੈਕਟੀਰੀਆ ਜੀ, ਉਹ ਕਰੋੜਾਂ 'ਚ ਹੈ, ਉਹਦੀ ਜਿਹੜੀ ਕਾਊਂਟਿੰਗ ਹੈ ਉਹ ਦੋ ਕਰੋੜ ਤਿੰਨ ਕਰੋੜ ਇੱਦਾਂ। ਜਿਹੜੇ ਮੱਝ ਦੇ ਗੋਹੇ ਦੇ ਵਿੱਚ ਉਹੀ ਸੇਮ ਬੈਕਟੀਰੀਆ, ਸੇਮ ਨਹੀਂ ਹੈਗਾ, ਸੇਮ ਬੈਕਟੀਰੀਆ ਨਹੀਂ ਹੈਗਾ ਉਹ, ਉਹਦੇ ਵਿੱਚ ਅੱਸੀ ਲੱਖ ਹੈ।
ਜੇ ਹੁਣ ਤੁਸੀਂ ਸਮਝ ਲਓ, ਪਹਿਲਾਂ ਤਾਂ ਉਹ ਬੈਕਟੀਰੀਆ ਨਹੀਂ ਹੈਗਾ, ਫਰਕ ਹੈ ਦੋਵਾਂ ਦਾ। ਜਿਹੜਾ ਮੱਝ ਦੇ ਮਤਲਬ ਉਹਦੇ ਵਿੱਚ ਗੋ ਗੋਹੇ ਤੇ ਪਿਸ਼ਾਬ ਦੇ ਬੈਕਟੀਰੀਆ ਹੈ ਜੀ, ਉਹ ਕਰੋੜਾਂ 'ਚ ਹੈ ਬੈਕਟੀਰੀਆ। ਜਿਹੜਾ ਦੇਸੀ ਮੱਝ ਹੈ ਉਹਦੇ 'ਚ ਲੱਖਾਂ 'ਚ, ਅੱਸੀ ਲੱਖ ਸਮਥਿੰਗ। ਇਸ ਲਈ ਉਹ ਤਾਂ ਹੀ ਕਿਹਾ ਜਾਂਦਾ ਵੀ ਜੇ ਗਾਂ ਮਤਲਬ ਦੇਸੀ ਗਾਂ, ਉਹ ਜ਼ਰੂਰੀ ਨਹੀਂ ਹੈ ਵੀ ਤੁਸੀਂ ਉਹ ਸਾਹੀਵਾਲ ਲੈਣੀ ਅੱਸੀ ਹਜ਼ਾਰ ਵਾਲੀ, ਉਹ ਗਾਂ ਕੋਈ ਵੀ ਹੋ ਸਕਦੀ ਹੈ। ਉਹ ਉਹਦੇ ਬਹੁਤ ਫਰਕ ਹੈ, ਰਿਜ਼ਲਟ ਹੈ। ਜਿਹੜੀ ਮੇਰੀ ਜ਼ਮੀਨ ਹੈ, ਉਹ ਜ਼ਮੀਨ ਦੀ ਸਾਡੀ ਭੱਠੇ ਦੀ ਪੱਟੀ ਵੀ ਜ਼ਮੀਨ ਸੀ ਜਿੱਥੇ ਮੈਂ ਬਾਗ ਲਾਇਆ ਹੋਇਆ। ਯੂਨੀਵਰਸਿਟੀ ਕਹਿੰਦੀ ਇੱਥੇ ਬਾਗ ਨਹੀਂ ਹੁੰਦਾ। ਮੈਂ ਟੈਸਟ ਕਰਾਇਆ ਸੀ ਭਾਜੀ ਲਾਉਣ ਤੋਂ ਪਹਿਲਾਂ, ਕਹਿੰਦੇ ਇੱਥੇ ਬਾਗ ਨਹੀਂ ਲੱਗ ਸਕਦਾ, ਕਿਉਂਕਿ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਵੀ ਛੇ ਫੁੱਟ ਤੱਕ ਰੋਡ ਨਹੀਂ ਹੋਣੇ ਚਾਹੀਦੇ। ਜੇ ਤੁਸੀਂ ਕੋਈ ਬਾਗ ਲਾਉਂਦੇ ਹੋ, ਛੇ ਫੁੱਟ ਦੀ ਮਿੱਟੀ ਟੈਸਟ ਹੁੰਦੀ ਹੈ, ਹਰ ਫੁੱਟ ਦੀ ਮਿੱਟੀ ਜਾਂਦੀ ਹੈ। ਤਾਂ ਉਹ ਟੈਸਟ ਹੋਣ ਤੋਂ ਬਾਅਦ ਜੇ ਉਹ 'ਚ ਮੰਨ ਲਓ ਮੇਰੇ ਲਈ ਮਿੱਟੀ ਸਾਰਾ ਤੋਂ ਹੀ ਜ਼ਿਆਦਾ ਸੀਗਾ, E C P H J ਉਹ ਮੰਨ ਲਓ ਸਾਰੇ ਹੀ ਅਪਰ ਸਾਈਡ ਸੀਗਾ, ਤੇ ਕਹਿੰਦੇ ਛੇ ਫੁੱਟ ਦੇ ਬਾਅਦ ਰੋਡ ਹੋਊ ਤਾਂ ਵੀ ਕਹਿ ਦਿੰਦੇ ਆ ਵੀ ਯਾਰ ਤੂੰ ਨਾ ਲਾ ਇੱਥੇ ਜਿੱਥੇ ਰੋਡ ਆ। ਮੇਰੇ ਛੇ ਇੰਚ ਦੀ ਰੋਡ ਆ। ਮੰਨ ਲਓ ਇਹੋ ਜਿਹੀ ਮਿੱਟੀ ਹੈ ਜੋ ਹਲ ਹੁਣ ਤਾਂ ਜੋ ਵੱਜਦੇ ਨਹੀਂ ਸੀਗੇ। ਘਾਹ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਵੀੜ ਹੁੰਦੀ ਹੈ। ਉਹ ਮਿੱਟੀ ਅੱਜ ਮੇਰੀ ਕਾਲੀ ਪੀਲੀ ਮਿੱਟੀ ਸੀ ਬਿਲਕੁਲ, ਰੋਡ ਪੀਲੇ ਹੁੰਦੇ ਆ ਨਾ ਜੀ, ਉਹ ਕਾਲੀ ਹੋ ਗਈ ਵਿੱਚੋਂ, ਕਿਉਂਕਿ ਮੈਂ ਪਾਉਣਾ ਕੀ ਸ਼ੁਰੂ ਤੋਂ ਮੈਂ ਉਹੀ ਗਊ ਦਾ ਪਿਸ਼ਾਬ ਤੇ ਮੈਂ ਨਾ ਸਿਸਟਮ ਬਣਾਇਆ ਹੋਇਆ। ਮੈਂ ਦੇਸੀ ਗਾਵਾਂ ਲਈ ਦੁੱਧ ਨਹੀਂ ਜ਼ਿਆਦਾ ਦਿੰਦੀਆਂ, ਉਹ ਸਿੰਪਲ ਗਾਵਾਂ ਰੱਖੀਆਂ ਹੋਈਆਂ, ਉਹਨਾਂ ਦਾ ਜਿੰਨਾ ਪਿਸ਼ਾਬ ਤੇ ਗੋਬਰ ਸਾਰਾ ਇਕੱਠਾ ਕਰਦੇ ਸੀ। ਇੱਕ ਐਨਰੋਬਿਕ ਬੈਗ ਆਉਂਦਾ, ਬਹੁਤ ਸਸਤਾ, ਉਹ ਪੰਦਰਾਂ ਹਜ਼ਾਰ ਰੁਪਏ ਦਾ ਆ ਜਾਂਦਾ, ਵੀਹ ਫੁੱਟ ਦਾ, ਤੀਹ ਫੁੱਟ ਦਾ। ਉਹ ਗੋਬਰ ਗੈਸ ਟਾਈਪ ਹੁੰਦਾ, ਮਤਲਬ ਤੁਸੀਂ ਗੈਸ ਬਣਦੀ ਹੈ, ਤੁਸੀਂ ਇੱਕ ਵਾਰ ਸਰਚ ਵੀ ਕਰ ਲਿਓ, ਐਨਰੋਬਿਕ ਬੈਗ ਕਹਿੰਦੇ ਆ। ਉਹਦੇ ਵਿੱਚ ਸਾਰਾ ਗੋਬਰ ਦਾ ਗਊ ਮੂਤਰ ਪਿਸ਼ਾਬ ਇਕੱਠਾ ਕਰਕੇ ਉਹ ਪਾਈ ਜਾਂਦੇ ਆ। ਨਾਲੇ ਸਾਡੇ ਖੇਤ ਗੈਸ ਮੁਕਤ, ਸਾਨੂੰ ਗੈਸ ਵਾਧੂ ਹੈ ਚੁੱਲ੍ਹੇ ਵਾਸਤੇ। ਜਿੰਨੀ ਉਹਦੀ ਆਊਟਪੁੱਟ ਆਉਂਦੀ ਹੈ, ਉਹ 'ਚ ਲੱਸੀ ਪਾਉਣੀ ਪੈਂਦੀ ਹੈ ਵਿੱਚ ਜੀ, ਸੁਣ ਲਓ ਪਹਿਲਾਂ, ਨਾਲ ਬੈਕਟੀਰੀਆ ਦਿੰਦਾ ਇੱਕ, ਉਹ ਗੁੜ ਪਾਉਣਾ ਪੈਂਦਾ। ਉਹ ਜਿੰਨੀ ਉਹਦੀ ਆਊਟਪੁੱਟ ਹੈ ਇਕੱਠਾ ਕਰਕੇ ਕੋਈ ਪਾਣੀ ਦਿੰਦੇ ਆ ਅਸੀਂ, ਬਸ ਪਾਣੀ ਨਾਲ ਉਹ ਛੱਡ ਜਾਂਦੇ ਆ। ਪਹਿਲਾਂ ਬਹੁਤ ਕੁਛ ਕਰ ਲਿਆ ਮੈਂ, ਚਾਰ ਪੱਧਤੀਆਂ ਤੇ ਕੰਮ ਕਰ ਲਿਆ। ਸਭ ਤੋਂ ਸਿੰਪਲ, ਤੁਹਾਨੂੰ ਸਿੰਪਲ ਦੇਸੀ ਫਾਰਮੂਲਾ ਦੱਸਿਆ ਵੀ ਗਊ ਕਿਰਪਾ ਅੰਮ੍ਰਿਤ ਸਭ ਤੋਂ ਦੇਸੀ ਫਾਰਮੂਲਾ, ਕੋਈ ਵੀ ਕਰ ਲੂਗਾ। ਜਿਹਨੇ ਨਹੀਂ ਵੀ ਕਰਨਾ, ਜਿਹਨੇ ਕਦੇ ਖੇਤ ਜਾ ਕੇ ਵੀ ਨਹੀਂ ਦੇਖਿਆ, ਉਹ ਵੀ ਕਰ ਲੂਗਾ ਜੀ ਇਹਦੇ ਨਾਲ। ਜਿਹੜੀ ਇਹ ਇੱਕ ਗਊ ਕਿਰਪਾ ਅੰਮ੍ਰਿਤ ਵਾਲੀ ਟੈਕਨੀਕ ਹੈ, ਉਹ ਵੀ ਸਿੰਪਲ ਹੈ, ਕਰ ਸਕਦੇ ਹੋ ਤੁਸੀਂ। ਮਤਲਬ ਗਊ ਨਾ ਮਹਿੰਗੀ ਲਿਓ, ਮੇਰਾ ਸੁਭਾਅ ਹੈ, ਮੇਰਾ ਤੁਹਾਨੂੰ ਸਲਾਹ ਹੈ। ਜੇ ਲੈਣੀ ਹੈ ਤਾਂ ਦੇਸੀ ਗਊ ਲੈ ਲਿਓ, ਗਊਸ਼ਾਲਾ। ਹਾਂਜੀ, ਹੋਰ ਸਵਾਲ ਜੀ ਕੋਈ ਕਰਾਂ ਜੀ ਮੈਂ? ਜੇ ਕੋਈ ਸਵਾਲ ਹੈਗਾ ਲੈ ਤੁਸੀਂ ਪੁੱਛ ਸਕਦੇ।
ਜਿਹੜਾ ਚਾਰ ਫੁੱਟਾ ਬੈੱਡ ਕਹਿੰਦੇ ਹੋ ਤੁਸੀਂ ਜੀ ਬੱਤੀ ਇੰਚ ਵਾਲਾ, ਇਹਦੇ ਪਹਿਲਾਂ ਕਿਹੜੀ ਫਸਲ ਲਾਉਂਦੇ ਹੋ, ਫਿਰ ਕਿਹੜੀ ਲਾਉਂਦੇ ਹੋ, ਕਿਹੜੀ ਕਿਹੜੀ ਫਸਲ ਲਾ ਸਕਦੇ ਹੋ?
ਮੌਸਮ ਦੇ ਹਿਸਾਬ ਨਾਲ ਦੱਸੋ। ਹੁਣ ਜਿਹੜੇ ਲੱਗਣੀਆਂ ਸਬਜ਼ੀਆਂ ਦੇਖੋ ਜੀ।
ਹਾਂ, ਹੁਣ
ਹਾਂਜੀ, ਇਹੀ ਬੈੱਡ ਰੱਖੇ ਹੋਏ ਮੇਰੇ ਦੋ ਸਾਲ ਹੋ ਗਏ।
ਬੈੱਡ ਕਿੰਨੇ ਕਿੰਨੀ ਉਹ ਖੇਤੀ ਕਰ ਰਹੇ ਹੋ ਤੁਸੀਂ?
ਮੇਰੇ ਕੋਲ ਟੋਟਲ ਸਾਢੇ ਚਾਰ ਕਿੱਲੇ 'ਚ ਕਰਦਾ ਜੀ ਮੈਂ।
ਸਾਰਿਆਂ ਦੇ ਬੈੱਡ ਲਾਉਂਦੇ ਹੋ?
ਅਹ ਜਿਹੜੇ ਮੇਰੇ ਬੂਟੇ ਲਾਏ ਹੋਏ ਆ, ਉਹਨਾਂ 'ਚ ਹੁਣ ਅਸੀਂ ਬੈੱਡ ਬਣਾ ਤੇ, ਕਿਉਂਕਿ ਬੈੱਡਾਂ ਦੇ ਰਿਜ਼ਲਟ ਜ਼ਿਆਦਾ। ਉਹੀ ਗੱਲ ਆ ਵੀ ਖੇਤ 'ਚ ਫ- ਫਸਲ ਨੂੰ ਸਲਾਬ ਚਾਹੀਦੀ ਹੁੰਦੀ ਹੈ, ਉਹਨੂੰ ਪਾਣੀ ਜ਼ਿਆਦਾ ਨਹੀਂ ਚਾਹੀਦਾ।
ਚਾਰ ਫੁੱਟ ਮੰਨ ਲਓ ਚੌੜਾਈ ਚਾਰ ਫੁੱਟ ਜੀ।
ਥੱਲੋਂ ਜਦੋਂ ਜਿੱਥੋਂ ਬਣਨੇ ਸ਼ੁਰੂ ਹੁੰਦੇ ਉੱਥੋਂ ਚਾਰ ਫੁੱਟ ਹੁੰਦੇ ਆ ਜੀ, ਜਦੋਂ ਉੱਪਰ ਜਾ ਕੇ ਵੀ ਸ਼ੇਪ 'ਚ ਬਣਦੇ ਨਾ ਬੈੱਡ ਆਪਣੇ, ਤਾਂ ਉੱਤੋਂ ਬੱਤੀ ਇੰਚ ਰਹਿ ਜਾਂਦੇ ਆ, ਬੱਤੀ, ਤੇਤੀ, ਚੌਂਤੀ ਇੱਥੇ ਐਵਰੇਜ ਆ ਜਾਂਦੀ ਹੈ।
ਹਾਂਜੀ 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 ਠੀਕ ਹੈ ਜੀ। ਜਿਵੇਂ ਹੁਣ ਵਾਲੀ ਫਸਲ ਹੈ, ਪਹਿਲਾਂ ਕੀ ਲਾਉਂਦੇ ਹੋ ਨੀਚੇ?
ਹੁਣ ਤੁਸੀਂ ਦੇਖੋ ਬੈੱਡ ਦੇ ਵਿਚਾਲੇ ਤੁਸੀਂ ਮੂੰਗੀ ਲਾ ਸਕਦੇ ਹੋ ਜਿਹੜੀ ਘੱਟ ਪਾਣੀ ਨਾਲ ਹੁੰਦੀ ਹੈ, ਗਵਾਰਾ ਲਾ ਸਕਦੇ ਹੋ, ਜਿਹੜਾ ਘੱਟ ਪਾਣੀ, ਜਿਹੜੇ ਸਿਰਿਆਂ ਤੇ ਲਾਓਗੇ ਉਹ ਤੇ ਕੋਈ ਵੀ ਵੇਲਾਂ ਵਾਲੀ ਸਬਜ਼ੀ ਲਾ ਲਓ ਜਿਹਨੂੰ ਪਾਣੀ ਦੀ ਜ਼ਿਆਦਾ ਲੋੜ ਹੁੰਦੀ ਹੈ ਜਿਹੜੀ ਫਸਲ ਨੂੰ, ਕਿਉਂਕਿ ਵਿਚਾਲੇ ਦਾ ਸਿਰਫ ਸਲਾਬਾ ਹੀ ਜਾਣਾ ਹੁੰਦਾ। ਹਲਦੀ ਲਾ ਸਕਦੇ ਹੋ ਤੁਸੀਂ ਵਿਚਾਲੇ, ਮਤਲਬ ਦੋ ਫਸਲਾਂ ਆਰਾਮ ਨਾਲ ਬੈੱਡ ਤੇ ਹੋ ਜਾਂਦੀਆਂ। ਉਹ ਤੁਸੀਂ ਇਹ ਦੇਖ ਲਓ ਵੀ ਇੱਕ ਫਸਲ ਛੋਟੀ ਰਹੇ ਤੇ ਧੁੱਪ ਵਾਲੇ ਪਾਸੇ ਛੋਟੀ ਲੱਗੇ, ਛਾਂ ਵਾਲੇ ਪਾਸੇ ਵੱਡੀ ਲੱਗੇ।
ਦੇਖ ਕੇ ਪਤਾ ਲੱਗੂ ਤੁਹਾਡੇ ਕੋਲ ਆ ਮੰਗਦਾ ਹਾਂ ਭਰਾ।
ਜ਼ਿਆਦਾ ਨਹੀਂ, ਸਾਰੇ ਨੇ ਬਸ ਥੋੜੀ ਦੇਰ ਦੇ ਵਿੱਚ ਆਪਾਂ ਇਹਨੂੰ ਖਤਮ ਕਰਾਂਗੇ।
ਚਾਹ ਪੱਤੀ
ਇਹਦਾ।
ਹਾਂਜੀ, ਹਾਂ, ਬਸ ਇੱਕ ਫੋਟੋ ਕਰਾਂਗੇ।
ਚਲਿਏ ਜੀ।
ਇੱਕ ਮੈਂ ਥੋੜੇ ਜਿਹੇ ਜਿਵੇਂ ਆਪਣੇ ਵਰਖਾ ਰੁੱਤ ਚੋਂ ਅੱਗੇ ਸਾਡੇ ਜਦੋਂ ਤੁਸੀਂ ਹੁਣ ਅੱਗੇ ਆਏ ਆ ਸਾਰੇ, ਤਾਂ ਅੱਗੇ ਕੁਐਰੀਜ਼ ਹੁੰਦੀਆਂ ਕਿ ਸਬਜ਼ੀਆਂ ਕਿਹੜੀਆਂ ਲੱਗਣਗੀਆਂ ਹੁਣ ਅੱਗੇ। ਸਾਉਣੀ ਦੇ ਪਿਆਜ਼ ਬਹੁਤ ਜ਼ਿਆਦਾ ਕੁਐਸਚਨ ਆਉਂਦੇ ਕਿ ਕਿਹੜਾ ਪਿਆਜ਼ ਲੱਗੇਗਾ, ਤਾਂ ਉਹਦੀ ਕਿਸਮ ਆ ਐਗਰੀ ਫਾਊਨ ਡਾਰਕ ਰੈੱਡ। ਮਤਲਬ ਜਿਸ ਤਰ੍ਹਾਂ ਇਹ ਕਹਿ ਰਹੇ ਨੇ ਵੀ ਆਪਾਂ ਨੂੰ ਕਿਸਮਾਂ ਹੀ ਵੀ ਆਰਗੈਨਿਕ ਵਾਲੇ ਜਾਂ ਨੈਚੁਰਲ ਫਾਰਮਿੰਗ ਵਾਲੇ, ਉਹਨਾਂ ਕਿਸਮਾਂ ਦੀ ਖੇਤੀ ਕਰਨੀ, ਨਾ ਕਿ ਹਾਈਬ੍ਰਿਡ ਵਰਤਣੇ ਚਾਹੀਦੇ ਆ। ਤੇ ਯੂਨੀਵਰਸਿਟੀ ਵੱਲੋਂ ਇੱਕ ਸਾਉਣੀ ਦੇ ਸਾਉਣੀ ਦੇ ਪਿਆਜ਼, ਹਾੜੀ ਦਾ ਪਿਆਜ਼ ਹੁਣ ਸੁੱਟ ਲੋਗੇ, ਇਹ ਤੁਹਾਡਾ ਅਕਤੂਬਰ ਨਵੰਬਰ ਤੱਕ ਚੱਲਦਾ।
ਹਾਂਜੀ,
ਉਸ ਤੋਂ ਬਾਅਦ ਹਾਂ ਉਸ ਹਾਂ ਉਸ ਤੋਂ ਬਾਅਦ ਫਿਰ ਰੇਟ ਵੱਧ ਜਾਂਦੇ ਆ।
ਬਹੁਤ ਬਹੁਤ ਸੋਹਣਾ ਹੁੰਦਾ ਜੀ।
ਤੇ ਆਪਾਂ ਸਾਡੇ ਕੋਲ ਪਨੀਰੀ ਵੀ ਤਿਆਰ ਕਰਦੇ ਆ, ਤੇ ਤੁਸੀਂ ਆਪ ਆਪਣੀ ਪਨੀਰੀ ਤਿਆਰ ਕਰਕੇ ਥੋੜ੍ਹੀ ਥੋੜ੍ਹੀ ਆਪ ਲਾਉਣੀ ਚਾਹੁੰਦੇ ਆ, ਤੇ ਇਹਦਾ ਜਿਹੜਾ ਬੀਜ ਤੁਸੀਂ ਲੈ ਕੇ ਜੁਲਾਈ ਦੇ ਵਿੱਚ ਜਿਹੜੀ ਇਹਦੀ ਪਨੀਰੀ ਬੀਜ ਕੇ ਅਗਸਤ ਦੇ ਵਿੱਚ ਤੁਸੀਂ ਆਪਣੇ ਖੇਤ 'ਚ ਲਾ ਲੈਣੀ ਹੈ। ਨਵੰਬਰ ਦੇ ਅਖੀਰੀ ਹਫ਼ਤੇ ਤੋਂ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਜਿਹੜਾ ਇਹ ਕਟਾਈ ਲਈ ਤਿਆਰ ਹੋਣਾ। ਪਨੀਰੀ ਇੱਥੋਂ ਮਿਲ ਜੇਗੀ, ਤੇ ਵੈਸੇ ਬੀਜ ਲੈਣਾ ਤੁਸੀਂ ਤਾਂ ਮੇਰੇ ਨਾਲ ਮੈਂ ਨੰਬਰ ਦੇ ਦਾਂਗੀ ਤੁਹਾਨੂੰ, ਜਿੱਥੋਂ ਵੀ ਲੈ ਸਕਦੇ ਆ। ਇਹਦਾ ਪਨੀਰੀ ਬੀਜਣ ਦਾ ਟਾਈਮ ਬਸ ਜੂਨ ਦਾ ਮਿਡ ਜੂਨ ਆ, ਤੇ ਇਸ ਕਰਕੇ ਜਿਹੜਾ ਕਾਫੀ ਟੈਂਪਰੇਚਰ ਹਾਈ ਹੁੰਦਾ, ਜਿਵੇਂ ਕਹਿੰਦੇ ਗੰਡੋਇਆਂ ਨੂੰ ਵੀ ਛਾਂ ਤੇ ਰੱਖੋ, ਇਸ ਤਰ੍ਹਾਂ ਇਸੇ ਤਰੀਕੇ ਨਾਲ ਇਹਨੂੰ ਥੋੜੀ ਜਿਹੀ ਸ਼ੇਡ ਨੈਟ ਵਗੈਰਾ ਲਗਾ ਕੇ ਰੂੜੀ ਦੀ ਖਾਦ ਚੰਗੀ ਤਰ੍ਹਾਂ ਪਾ ਕੇ ਉਹ ਫਿਰ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਨੀ ਹੈ, ਕਿਉਂਕਿ ਜ਼ਿਆਦਾ ਗਰਮੀ ਹੁੰਦੀ ਹੈ ਤੇ ਉਹ ਪਹਿਲਾਂ ਹੀ ਪਲਾਨ ਕਰਨਾ ਕਿ ਆਪਾਂ ਇਹਨੂੰ ਗਰਮੀ ਤੋਂ ਬਚਾ ਕੇ ਕਿਸ ਤਰੀਕੇ ਦੇ ਨਾਲ ਇਹਦੀ ਜਿਹੜੀ ਆ ਪਨੀਰੀ ਤਿਆਰ ਕਰ ਸਕਦੇ ਹਾਂ। ਜੇ ਆਪਾਂ ਇੱਕ ਏਕੜ ਦੀ ਪਨੀਰੀ ਤਿਆਰ ਕਰ, ਇੱਕ ਹੋਰ ਤਰੀਕਾ ਜਿਹੜਾ ਤੁਸੀਂ ਵੇਖਿਆ ਕਿ ਬਲਬ ਮਿਲ ਜਾਂਦੇ ਨੇ ਨਾ, ਪਿਆਜ਼ ਦੇ ਬਲਬ ਵੀ ਗੰਢੀਆਂ ਮਿਲ ਜਾਂਦੀਆਂ, ਉਹ ਸੋਨੇ ਦੇ ਪਿਆਜ਼ ਦੀਆਂ ਗੰਢੀਆਂ ਵੀ ਲਾ ਸਕਦੇ ਹਾਂ, ਕਿਉਂਕਿ ਗਰਮੀ ਦੇ ਵਿੱਚ ਕਈਆਂ ਕੋਲ ਪਨੀਰੀ ਨਹੀਂ ਤਿਆਰ ਹੁੰਦੀ, ਤਾਂ ਉਹ ਮਾਰਚ ਮਹੀਨੇ ਇਹ ਬੀਜ ਲੈ ਕੇ ਮਾਰਚ ਦੇ ਅੱਧ ਵਿੱਚ ਗੰਢੀਆਂ ਤਿਆਰ ਕਰਕੇ ਰੱਖ ਲੈਂਦੇ ਆ। ਫਿਰ ਉਹ ਅਗਸਤ ਦੇ ਵਿੱਚ ਇਹਦੀਆਂ ਗੰਢੀਆਂ ਲਾ ਕੇ ਨਵੰਬਰ ਦਸੰਬਰ 'ਚ ਜਿਹੜੀ ਆ ਫਸਲ ਲੈ ਲੈਂਦੇ ਆ। ਇਸ ਤਰ੍ਹਾਂ ਹੀ ਟਮਾਟਰ ਜਦੋਂ, ਕਿਉਂਕਿ ਬਿਮਾਰੀ ਦੀ ਗੱਲ ਕਰਦੇ ਤਾਂ ਬਿਮਾਰੀਆਂ ਘੱਟ ਆਉਂਦੀਆਂ। ਜਿਸ ਤਰ੍ਹਾਂ ਸਵੇਰੇ ਮੇਰੀ ਕਰਮਜੀਤ ਨਾਲ ਵੀ ਗੱਲ ਹੋ ਰਹੀ ਹੈ ਵੀ ਕਹਿੰਦੇ ਸੀ ਕਿ ਕਈ ਵਾਰੀ ਸਾਨੂੰ ਫਸਲ ਤੇ ਬਿਮਾਰੀ ਜ਼ਿਆਦਾ ਆ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਕੰਮ ਕਰਨਾ ਕਿ ਆਪਾਂ ਉਹ ਕਿਸਮਾਂ ਦੀ ਚੋਣ ਕਰਨੀ ਹੈ ਜਿਨ੍ਹਾਂ ਨੂੰ ਬਿਮਾਰੀ ਘੱਟ ਲੱਗੇ, ਤਾਂ ਕਿ ਸਾਡਾ ਕੰਮ ਬਹੁਤ ਸੌਖਾ ਹੋ ਕਿ ਆਪਾਂ ਨੂੰ ਸਪਰੇਆਂ ਵੀ ਨਹੀਂ ਕਰਨੀਆਂ ਪੈਂਦੀਆਂ ਜਾਂ ਆਪਾਂ ਨੂੰ ਕੋਈ ਬਿਮਾਰੀਆਂ ਜੇ ਨੈਚੁਰਲ ਕਰਦੇ ਆ ਜਾਂ ਕੁਦਰਤੀ ਕਰਦੇ ਆ, ਕੋਈ ਇੱਦਾਂ ਦੀ ਕਿਸਮ ਲਾਈਏ ਜਿਹਨੂੰ ਬਿਮਾਰੀਆਂ ਘੱਟ ਲੱਗਣ। ਵੈਸੇ ਯੂਨੀਵਰਸਿਟੀ ਵੱਲੋਂ ਤੁਸੀਂ ਜਿਹੜੀਆਂ ਵੀ ਕਿੱਟਾਂ ਲਾਈਆਂ, ਘਰ ਦੇ ਪੱਧਰ ਤੇ ਵੀ ਲਾਈਆਂ, ਤੁਸੀਂ ਦੇਖਦੇ ਆ ਉਹਨਾਂ ਦੇ ਵਿੱਚ ਬਿਮਾਰੀ ਘੱਟ ਆਉਂਦੀ। ਉਹਨਾਂ ਨੂੰ ਬਿਮਾਰੀਆਂ ਨੂੰ ਕੁਛ ਹੱਦ ਤੱਕ ਸਹਿਣ ਕਰਨ ਦੀ ਸਮਰੱਥਾ ਹੁੰਦੀ ਆ ਉਹਨਾਂ ਦੇ ਵਿੱਚ। ਜਿਵੇਂ ਆਪਾਂ ਬਹੁਤੇ ਹਾਈਬ੍ਰਿਡ ਕਈ ਵਾਰ ਲਾਉਂਦੇ, ਕਿੰਨਾ ਕਈਆਂ ਦੇ ਵਿੱਚ ਕੋਈ ਆ ਜਾਂਦੀ ਆ, ਜਿਸ ਤਰ੍ਹਾਂ ਇਹਦੇ ਵਿੱਚ ਕੋਈ ਪੱਤਾ ਲਪੇਟ ਵਾਇਰਸ ਜ਼ਿਆਦਾ ਆਉਣਾ ਨਾ, ਬਰਸਾਤ ਰੁੱਤ ਵਿੱਚ ਵਾਇਰਸ ਆ ਜਾਂਦਾ। ਇਹ ਜਿਹੜੀ ਵਿਸ਼ਾਣੂ ਰੋਗ ਨੂੰ ਸਹਿਣ ਕਰਨ ਦੀ ਸਮਰੱਥਾ ਇਹਦਾ ਬੀਜ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਲੈ ਕੇ ਜੁਲਾਈ ਦੇ ਵਿੱਚ ਪਨੀਰੀ ਲਾ ਕੇ ਅਗਸਤ ਦੇ ਵਿੱਚ ਜਿਹੜੀ ਆ ਜਿਹੜੀ ਇਹਦੀ ਪਨੀਰੀ ਉਹ ਲਾ ਸਕਦੇ ਆ। ਇਸੇ ਤਰ੍ਹਾਂ ਹੀ ਵਰਖਾ ਬਹਾਰ ਵਨ ਆ, ਵਰਖਾ ਬਹਾਰ ਦੋ, ਤਿੰਨੇ ਵੈਰਾਈਟੀਆਂ ਨੇ। ਬਸ ਬੀਜ ਜਿਹੜਾ ਤੁਹਾਨੂੰ ਸੌ ਕੁ ਗ੍ਰਾਮ ਬੀਜ ਚਾਹੀਦਾ ਇੱਕ ਏਕੜ ਦੀ ਪਨੀਰੀ ਤਿਆਰ ਕਰਨ ਨੂੰ। ਜੁਲਾਈ ਦੇ ਦੂਸਰੇ ਪੱਧਰ ਵਾਲੇ ਪਨੀਰੀ ਜਿਹੜੀ ਆ ਪਨੀਰੀ ਲਾ ਕੇ ਅਗਸਤ ਦੇ ਵਿੱਚ ਪਨੀਰੀ ਖੇਤ ਵਿੱਚ ਲਾ ਸਕਦੇ ਆ। ਇਸੇ ਤਰ੍ਹਾਂ ਹੀ ਟਮਾਟਰ ਜਿਹੜੇ ਤੁਹਾਨੂੰ ਨਵੰਬਰ ਦਸੰਬਰ ਦੇ ਵਿੱਚ ਕਟਾਈ ਲਈ ਲੈ ਸਕਦੇ ਹੋ। ਇਸ ਤਰ੍ਹਾਂ ਪਿਆਜ਼ ਦੀ, ਇਸ ਤਰ੍ਹਾਂ ਹੀ ਬੈਂਗਣ ਦੀ ਵੀ ਅਸੀਂ ਜਿਹੜੀ ਇੱਕ ਚੌਥੀ ਫਸਲ ਆ ਉਹ ਜੁਲਾਈ ਅਗਸਤ ਵਿੱਚ ਪਨੀਰੀ ਲਾ ਕੇ ਲੈ ਸਕਦੇ ਆ। ਇੱਕ ਕਿਸਮ ਬਸ ਇਹ ਆ ਕਿ ਹਲਵਾ ਕੱਦੂ, ਬਾਕੀ ਕਿਸਮਾਂ ਜਿਹੜੀਆਂ ਨੇ ਉਹ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼ ਸੀਗੀਆਂ ਉਹ ਫਰਵਰੀ ਮਾਰਚ ਲੱਗਦੀਆਂ। ਯੂਨੀਵਰਸਿਟੀ ਨੇ ਇੱਕ ਪੰਜਾਬ ਨਵਾਬ ਕਿਸਮ ਬਰਸਾਤ ਰੁੱਤ ਵਿੱਚ ਲਾਈ ਜੇ ਤੁਸੀਂ ਕਿਤੇ ਆਪਣੇ ਕਈ ਵਾਰ ਲਾਉਣਾ ਜੂਨ ਜੁਲਾਈ ਦੇ ਵਿੱਚ, ਜਿਹੜੀ ਵਿਸ਼ਾਣੂ ਰੋਗ ਨੂੰ ਸਹਿਣ ਕਰ ਸਕਦੀ ਆ ਉਹ ਕਿਸਮ ਆ ਪੰਜਾਬ ਨਵਾਬ। ਇਹਦਾ ਤੁਸੀਂ ਜਿਹੜਾ ਬੀਜ ਆ ਯੂਨੀਵਰਸਿਟੀ ਤੋਂ ਲੈ ਕੇ ਛਾਉਣੀ ਰੁੱਤ ਵਿੱਚ ਵੀ ਹਲਵਾ ਕੱਦੂ ਦੀ ਜਿਹੜੀ ਕਾਸ਼ਤ ਆ ਉਹ ਕਰ ਸਕਦੇ ਆ। ਬਸ ਇਹ ਸੀਗਾ ਮੇਰਾ ਥੋੜਾ ਜਿਹਾ ਸਮੇਂ ਦੇ ਵਿੱਚ, ਮੈਂ ਕਿਹਾ ਵੀ
ਇੱਕ ਜੇ ਕਿਸੇ ਨੇ ਦੇਸੀ ਬੀਜ ਲੈਣੇ ਆ, ਮੈਂ ਦੇਸੀ ਬੀਜ ਵੀ ਤਿਆਰ ਕਰਦਾ, ਤੁਹਾਨੂੰ ਥੋੜ੍ਹੇ ਥੋੜ੍ਹੇ ਦੇਸੀ ਬੀਜ ਮਿਲ ਜਾਣਗੇ, ਦਸ ਪੰਦਰਾਂ ਵੈਰਾਈਟੀਆਂ
ਸਬਜ਼ੀਆਂ ਦੀ
ਸਬਜ਼ੀ। ਮੈਂ ਦੱਸਿਆ ਵੀ ਉੱਥੇ ਭੈਣ ਜੀ ਨੂੰ ਦੋ ਚਾਰ ਕਿਹੜੇ ਤਿਆਰ।
ਹਾਂ ਇਹਨਾਂ ਦੇ ਮੈਂ।